ਅੱਜ ਦਾ ਜਿਹੜਾ ਸਾਰਾ ਰੌਲਾ ਚੱਲ ਰਿਹਾ, ਉਹ ਸਤਿੰਦਰ ਸਰਤਾਜ ਤੇ ਚੱਲ ਰਿਹਾ। ਹੁਣ ਸਤਿੰਦਰ ਸਰਤਾਜ ਦੇ ਦਾੜੀ ਹੈ ਨਹੀਂ, ਮੈਨੂੰ ਤਾਂ ਇਹ ਲੱਗਦਾ ਵੀ ਉਹਦੇ ਸਿਰ ਦੇ ਵੀ ਕੇਸ ਹੈ ਨਹੀਂ। ਜੇ ਉਹ ਪੱਗ ਬੰਨ੍ਹ ਲੈਂਦਾ ਤਾਂ ਇਹਦਾ ਮਤਲਬ ਸਿੱਖਾਂ ਦਾ ਮੁੰਡਾ ਥੋੜ੍ਹੀ ਹੈ। ਫਿਰ ਅਸੀਂ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਕੀ ਕਹਾਂਗੇ, ਬਾਬਾ ਜੁਝਾਰ ਸਿੰਘ ਨੂੰ ਕੀ ਕਹਾਂਗੇ, ਅੱਜ ਦੇ ਬੁੱਢਾ ਦਲ ਦੇ ਮੁਖੀਆਂ ਨੂੰ ਕੀ ਕਹਾਂਗੇ, ਤਰਨਾ ਦਲ ਦੇ ਮੁਖੀਆਂ ਨੂੰ ਕੀ ਕਹਾਂਗੇ, ਅਕਾਲ ਤਖਤ ਦੇ ਜਥੇਦਾਰ ਨੂੰ ਕੀ ਕਹਾਂਗੇ? ਇਹ ਸਾਨੂੰ ਦੇਖਣਾ ਪੈਣਾ ਆ, ਇਹ ਸਾਡੀ ਗਲਤੀ ਹੈ।
ਜਦੋਂ ਕਿਸੇ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ, ਉਹਨੂੰ ਲੈ ਕੇ ਅਸੀਂ ਇਤਰਾਜ਼ ਕਰਦੇ ਹਾਂ ਤਾਂ ਉਹ ਸਿਰਫ ਇੱਕ ਨਿਰਾ ਵਿਵਾਦ ਦਾ ਕਾਰਨ ਬਣ ਜਾਂਦਾ।
ਖਰੜ ਦੇ ਪਰਲੇ ਪਾਸੇ ਨੂੰ ਇੱਕ ਪਿੰਡ ਹੈ ਘੋਗਾ ਕਮਾਲੀ ਸ਼ਾਇਦ, ਉੱਥੇ ਕਿਸੇ ਬੰਦੇ ਨੇ ਗੁਰੂ ਗੋਬਿੰਦ ਸਿੰਘ ਬਾਰੇ ਬੋਲਿਆ ਸੀ। ਹਾਲਾਂਕਿ ਉਹ ਜੱਟਾਂ ਦਾ ਮੁੰਡਾ ਸੀ, ਉਹਨੇ ਦਾੜੀ ਕੱਟੀ ਹੋਈ ਸੀ, ਸਿਰ ਤੇ ਵੀ ਟੋਪੀ ਰੱਖੀ ਹੋਈ ਸੀ। ਉਹਦਾ ਮੇਰੇ ਖਿਆਲ ਕਿਸੇ ਸਿੰਘਾਂ ਨੇ ਆ ਕੇ ਸਿਰ ਵੀ ਭੰਨ ਦਿੱਤਾ। ਚੰਗਾ, ਜਿਹੜੇ ਗੁਰੂ ਸਾਹਿਬ ਦੀ ਨਿਰਾਦਰੀ ਕਰੇ ਉਹਦਾ ਤਾਂ ਸਾਡਾ ਫਰਜ਼ ਬਣਦਾ। ਇਹ ਸਾਨੂੰ ਗੁਰੂ ਸਾਹਿਬ ਨੇ ਨਿਹੰਗ ਸਿੰਘਾਂ ਨੂੰ ਸਿਖਾਈਆਂ ਵੀ ਹੈ। ਗੁਰੂ ਸਾਹਿਬ ਨੇ ਸਾਨੂੰ ਇਹ ਨਹੀਂ ਕਿਹਾ ਕਿ ਦੂਜੇ ਦੇ ਧਰਮ ਤੇ ਤੁਸੀਂ ਵਾਰ ਕਰੋ। ਜਦੋਂ ਸਾਡੀ ਕੋਈ ਉੱਥੇ ਕੋਈ ਧਾਰਮਿਕ ਬਿਰਤੀ ਨਹੀਂ ਹੈਗੀ, ਸਾਡੀ ਕੋਈ ਗੱਲ ਨਹੀਂ ਹੈਗੀ, ਤਾਂ ਸਾਨੂੰ ਉਹਦੇ ਤੇ ਗੱਲ ਨਹੀਂ ਕਰਨੀ ਚਾਹੀਦੀ। ਕਿਸੇ ਦਾ ਆਪ ਦਾ ਧਰਮ ਹੈ, ਉਹਨਾਂ ਨੂੰ ਆਪਣਾ ਚੰਗਾ ਲੱਗਦਾ, ਸਾਨੂੰ ਆਪਣਾ ਚੰਗਾ ਲੱਗਦਾ। ਸਾਡੀ ਕੋਈ ਦਸਤਾਰ ਨੂੰ ਹੱਥ ਪਾਉਂਦਾ ਫਿਰ ਤਾਂ ਸਾਨੂੰ ਮਤਲਬ ਭੈੜਾ ਲੱਗਦਾ ਉਹ। ਸਾਡਾ ਗੁਰੂ ਤਾਂ ਉਹ ਹੈ ਨਾ ਜਿਹੜਾ ਅਕਾਲ ਪੁਰਖ ਨਾਲ ਜੁੜਿਆ ਹੋਇਆ। ਦਰੋਣਾਚਾਰੀਆ ਵਰਗਾ ਗੁਰੂ ਤਾਂ ਹੈ ਨਹੀਂ ਸੀ ਵੀ ਦਰੋਪਦੀ ਦਾ ਚੀਰ ਹਰਣ ਹੁੰਦਾ ਹੋਵੇ ਤਾਂ ਉਹਦੇ ਕੱਪੜੇ ਲਾਹੇ ਜਾਣ ਤੇ ਉਹ ਅੱਖਾਂ ਮੀਚ ਕੇ ਬਹਿ ਜੇ। ਫਿਰ ਕਲਗੀਧਰ ਦੇ ਸਿੱਖਾਂ ਨੇ ਵੀ ਜਦੋਂ ਕਿਤੇ ਗੱਲ ਚੱਲੀ ਹੈ ਮਾੜੀ ਜਿਹੀ ਵੀ, ਵੀ ਅਸੀਂ ਕਲਗੀਧਰ ਨੂੰ ਦਾ ਸਿਰ ਵੱਢ ਲਿਆਵਾਂਗੇ ਜਾਂ ਕਲਗੀਧਰ ਦੀ ਦਸਤਾਰ ਲਾ ਲਾਂਗੇ, ਤੇ ਫਿਰ ਭਾਈ ਆਲਮ ਸਿੰਘ ਨੇ, ਭਾਈ ਬਚਿੱਤਰ ਸਿੰਘ ਨੇ, ਭਾਈ ਊਧੋ ਸਿੰਘ ਨੇ, ਕੇਸਰੀ ਚੰਦ ਦਾ ਵੀ ਸਿਰ ਵੱਢ ਲਿਆ ਸੀ। ਇਹ ਬੇਅਦਬੀਆਂ ਹਟਣੀਆਂ ਹੁੰਦੀਆਂ ਤਾਂ ਹੀ ਹੁੰਦੀਆਂ ਜੇ ਤੁਸੀਂ ਉਹਦਾ ਮੁਕਾਬਲਾ ਕਰਦੇ।
ਟੋਪੀ ਨੂੰ ਲੈ ਕੇ ਜੇ ਕਹੀਏ ਕਿ ਮਰਿਆਦਾ ਦੇ ਵਿੱਚ ਟੋਪੀ ਲੈਣਾ ਹੀ ਗੁਨਾਹ ਹੈ।
ਗੁਰੂ ਸਾਹਿਬ ਦੇ ਇੱਕ ਬਚਨ ਕਹੇ ਹੋਏ ਤਾਂ ਗੁਰੂ ਸਾਹਿਬ ਨੇ ਹੀ ਹੈ, ਪਰ ਉਹ ਲਿਖੇ ਹੋਏ ਰਹਿਤਨਾਮਿਆਂ 'ਚ, ਜਿਹੜੇ ਰਹਿਤਨਾਮਾ ਪਿਆਰਾ ਸੀ ਪਦਮ ਨੇ ਸਾਡੇ ਸਾਰੇ ਰਹਿਤਨਾਮੇ ਇਕੱਠੇ ਕੀਤੇ, ਪੋਥੀ ਬਣਾਤੀ ਇਕੱਠੀ ਕਰਕੇ ਉਹਨੇ। ਰਹਿਤਨਾਮੇ 'ਚ ਗੁਰੂ ਸਾਹਿਬ ਦੇ 'ਚ ਲਿਖਿਆ ਹੋਇਆ, ਹੋਏ ਸਿੱਖ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਜਿਹੜਾ ਅੰਮ੍ਰਿਤਧਾਰੀ ਸਿੱਖ ਉਹ ਟੋਪੀ ਲੈਂਦਾ ਨਾ, ਉਹ ਸੱਤ ਜਨਮ, ਕੁਸ਼ਟੀ ਦਾ ਮਤਲਬ ਕੋਹੜੀ ਹੋ ਕੇ ਮਰਦਾ। ਸੱਤ ਜਨਮਾਂ 'ਚ ਉਹਦੇ ਕੋਹੜ ਨਹੀਂ ਜਾਂਦਾ ਸਰੀਰ ਤੇ, ਲਗਾਤਾਰ ਉਹ ਕੋਹੜੀ ਬਣੇਗਾ। ਅਗਲਾ ਕਹੂਗਾ ਇਹ ਤਾਂ ਕਿਤੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵਾ ਨਹੀਂ ਜੀ। ਗੁਰੂ ਗ੍ਰੰਥ ਸਾਹਿਬ ਤਾਂ ਅਕਾਲ ਪੁਰਖ ਦੀ ਬਾਣੀ ਹੈ, ਸਾਡੀ ਇੰਨੀ ਜੀਵਨ ਸ਼ੈਲੀ ਨਹੀਂ ਹੈਗੀ।
ਜੀਵਨ ਸ਼ੈਲੀ ਹੈ ਉਹ ਇਹਨਾਂ ਚ ਰਹਿਮਤ।
ਜੀਵਨ ਸ਼ੈਲੀ ਉਹ ਇਹਨਾਂ ਰਹਿਤਨਾਮਿਆਂ 'ਚ ਹੈ, ਗੁਰੂ ਦੀਆਂ ਹੋਰ ਲਿਖਤਾਂ 'ਚ।
ਹਿਮਾਚਲ ਦੇ ਵਿੱਚ ਕਈ ਵਾਰ ਇਹ ਦੇਖਿਆ ਗਿਆ ਵੀ ਦਸਤਾਰਾਂ ਦੇ ਉੱਤੇ ਟੋਪੀਆਂ ਦਿੱਤੀਆਂ ਗਈਆਂ। ਪਹਿਲੀ ਗੱਲ ਤਾਂ ਉਹ ਦੇਣੀਆਂ ਚਾਹੀਦੀਆਂ ਨੇ, ਜੇਕਰ ਉਹ ਦਈਆਂ ਜਾਂਦੀਆਂ ਨੇਗੀਆਂ, ਇਤਰਾਜ਼ ਸਾਨੂੰ ਕਿਹਨਾਂ ਨੂੰ ਲੈ ਕੇ ਕਰਨਾ ਚਾਹੀਦਾ?
ਦੇਖੋ, ਇਤਰਾਜ਼ ਸਾਨੂੰ ਤਾਂ ਕਰਨਾ ਚਾਹੀਦਾ ਜੇ ਅੰਮ੍ਰਿਤਧਾਰੀ ਸਿੱਖ ਹੋਵੇ, ਉਹਨੂੰ ਟੋਪੀ ਕੋਈ ਭੇਟ ਕਰੇ। ਪੱਗਾਂ ਤਾਂ ਰਾਜਾ ਮਾਨ ਸਿੰਘ ਵੀ ਬੰਨ੍ਹਦਾ ਸੀ ਤੇ ਅਕਬਰ ਵੀ ਦਸਤਾਰ ਬੰਨ੍ਹਦਾ ਤਾਂ ਸਿਰ ਤੇ, ਉਹ ਦਸਤਾਰ ਬੰਨ੍ਹ ਕੇ ਉੱਪਰ ਕਲਗੀ ਲਾਉਂਦੇ ਸੀ ਨਾ, ਤੇ ਹੁਣ ਨੰਗੇ ਸਿਰ ਤਾਂ ਲੱਗ ਨਹੀਂ ਸਕਦੀ। ਇਹ ਤਾਂ ਜਿਹੜੀਆਂ ਕਲਗੀਆਂ ਲੱਗੀਆਂ ਹੋਈਆਂ ਸੀ ਜਾਂ ਉਹਨਾਂ ਦੇ ਮੁਕਟ ਸੀ, ਇਹ ਤਾਂ ਸ਼੍ਰੀ ਰਾਮਚੰਦਰ ਦੇ ਵੀ ਮੁਕਟ ਸੀ, ਇਹਦਾ ਮਤਲਬ ਉਹ ਵੀ ਸਿਰ ਤੇ ਕੋਈ ਨਾ ਕੋਈ ਬੰਨ੍ਹਦੇ ਸੀ। ਭਗਵਾਨ ਕ੍ਰਿਸ਼ਨ ਦੇ ਵੀ ਸੀ, ਉਹ ਮੁਕਟ ਪਾਉਂਦੇ ਸੀ। ਯੁਧਿਸ਼ਠਰ ਦੇ ਵੀ ਦਿਖਾਈ ਹੈ, ਧ੍ਰਿਤਰਾਸ਼ਟਰ ਦੇ ਵੀ ਦਿਖਾਈ ਹੈ ਇਹਨਾਂ ਨੇ। ਹੁਣ ਆਹ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਹੈ, ਉਹ ਕਦੇ ਪੰਜਾਬ 'ਚ ਆ ਜਾਂਦਾ, ਜਿਹੜਾ ਅੱਜ ਕੱਲ੍ਹ ਲਾਣਾ ਸਾਰਾ ਅਕਾਲ ਤਖਤ ਤੇ ਤੁਰਿਆ ਫਿਰਦਾ, ਬਾਦਲ ਐਂਡ ਕੰਪਨੀ, ਇਹ ਸਾਰੀ ਉਹਦੇ ਦਸਤਾਰਾਂ ਬੰਨ੍ਹਦੀ ਰਹੀ ਹੈ ਮੋਦੀ ਦੇ। ਡਾਕਟਰ ਮਨਮੋਹਨ ਸਿੰਘ ਨੇ ਕਿਸੇ ਨੇ ਦਸਤਾਰ ਬੰਨ੍ਹੀ ਹੈ? ਡਾਕਟਰ ਮਨਮੋਹਨ ਸਿੰਘ ਜਿੱਥੇ ਵੀ ਗਿਆ ਦਸਤਾਰ ਬੰਨ੍ਹ ਕੇ ਗਿਆ, ਉਹਨੇ ਆਪਣੀ ਦਸਤਾਰ ਦੀ ਲਾਜ ਰੱਖੀ। ਉਹ ਕਿਸੇ ਇਹੋ ਜਿਹੀ ਜਗ੍ਹਾ ਨਹੀਂ ਗਿਆ ਜਿੱਥੋਂ ਉਹਨੂੰ ਦਸਤਾਰ ਧਾਰਨੀ ਪਵੇ, ਉਹ ਕਿਤੇ ਗਿਆ ਹੀ ਨਹੀਂ ਇਹੋ ਜਿਹੀ ਜਗ੍ਹਾ। ਅੱਜ ਕੱਲ੍ਹ ਵਰਲਡ 'ਚ ਉਹਦਾ ਨਾਂ ਆ ਇੱਕ ਨੰਬਰ ਤੇ।
ਕੰਗਣਾ ਰਣੌਤ ਸੀ, ਉਹਨੇ ਐਮਰਜੈਂਸੀ ਤੇ ਫਿਲਮ ਬਣਾਈ, ਕੀ ਕਰਿਆ ਉਹਨੇ? ਸਿਰਫ ਉਹਨੂੰ ਇਹ ਸੀ ਵੀ ਮੈਂ ਪਬਲਿਸਿਟੀ ਲੈ ਲਾਂ। ਹੁਣ ਇਹੀ ਗੱਲ ਦਲਜੀਤ ਦੋਸਾਂਝ ਵਾਲੀ ਫਿਲਮ ਤੇ ਹੋ ਰਹੀ ਹੈ, ਜਿਹੜੀ ਉਹਨੇ ਖਾਲੜੇ ਵਾਲੀ ਬਣਾਈ ਹੈ। ਖਾਲੜੇ ਤੇ ਫਿਲਮ ਦਾ ਕੀ ਮਤਲਬ ਹੈ? ਕੀ ਅਸੀਂ ਚਮਕੌਰ ਦੀ ਗੜ੍ਹੀ ਦੀ ਜੰਗ ਦੀ ਵੀ ਸਾਹਿਬਜ਼ਾਦਾ ਅਜੀਤ ਸਿੰਘ ਐਦਾਂ ਸ਼ਹੀਦ ਹੋ ਰਿਹਾ ਸੀ, ਕੀ ਸਾਡੇ ਤਾਂ ਸਪਿਰਿਟ ਉਹ ਵੈਸੇ ਹੀ ਕੰਮ ਕਰ ਰਹੀ ਹੈ? ਉਹਦੇ ਫਿਲਮ ਬਣਾਉਣ ਦੀ ਸਾਨੂੰ ਲੋੜ ਹੀ ਨਹੀਂ, ਸਾਨੂੰ ਛੋਟੇ ਸਾਹਿਬਜ਼ਾਦਿਆਂ ਤੇ ਫਿਲਮ ਬਣਾਉਣ ਦੀ ਲੋੜ ਨਹੀਂ। ਮੇਰਾ ਖਿਆਲ ਹੈ ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ। ਸਿੱਖੀ ਦੇ ਨਾਲ ਜੁੜੀ ਹੋਈ ਰਹਿਤ ਮਰਿਆਦਾ ਦੀ ਜਦੋਂ ਗੱਲ ਹੁੰਦੀ ਹੈ ਤੇ ਆਮ ਤੌਰ ਤੇ ਅਸੀਂ ਕਈ ਸੋਸ਼ਲ ਮੀਡੀਆ ਤੇ ਵੀਡੀਓਜ਼ ਇਸ ਤਰ੍ਹਾਂ ਦੇ ਦੇਖਦੇ ਹਾਂ ਵੀ ਕਈ ਲੋਕ ਇਹ ਚੀਜ਼ਾਂ ਨੂੰ ਲੈ ਕੇ ਇਤਰਾਜ਼ ਕਰਦੇ ਨੇ। ਖੈਰ, ਇਤਰਾਜ਼ ਹੋਣਾ ਵੀ ਚਾਹੀਦਾ ਕਿਉਂਕਿ ਜਿੱਥੇ ਕਿਤੇ ਕੋਈ ਗਲਤੀ ਹੁੰਦੀ ਹੈ ਉਹਨੂੰ ਦਰੁਸਤ ਕੀਤਾ ਜਾਣਾ ਚਾਹੀਦਾ, ਪਰ ਨਾਲ ਗੱਲ ਇਹ ਵੀ ਹੈ ਵੀ ਕਈ ਜਗ੍ਹਾ ਦੇ ਉੱਤੇ ਵਾਦ ਵਿਵਾਦ ਇੰਨੇ ਲੰਬੇ ਬਣ ਜਾਂਦੇ ਨੇ ਜਾਂ ਫਿਰ ਕਈ ਜਿੰਨੀਆਂ ਚੀਜ਼ਾਂ ਨੂੰ ਇਗਨੋਰ ਕੀਤਾ ਜਾ ਸਕਦਾ ਹੁੰਦਾ, ਸ਼ਾਇਦ ਉਹਨਾਂ ਤੇ ਵੀ ਹੁਣ ਇਸ ਤਰ੍ਹਾਂ ਦੇ ਇਤਰਾਜ਼ ਹੋਣੇ ਸ਼ੁਰੂ ਹੋ ਗਏ। ਹੁਣ ਇਹੀ ਚੀਜ਼ਾਂ ਕਿਉਂਕਿ ਹਰ ਕਿਸੇ ਲਈ ਸਮਝਣੀ ਬੇਹੱਦ ਜ਼ਰੂਰੀ ਹੈ ਵੀ ਕਿਸ ਚੀਜ਼ ਨੂੰ ਲੈ ਕੇ ਤੁਸੀਂ ਕਿੰਨਾ ਇਤਰਾਜ਼ ਕਰ ਸਕਦੇ ਹੋ ਤੇ ਕੀ ਜ਼ਰੂਰੀ ਵੀ ਹੈ ਟੋਕਾ ਟਕਾਈ ਦੇ ਲਈ। ਸਾਡੇ ਨਾਲ ਸੁਜਿੰਦਰ ਕਿਸ਼ਨਪੁਰਾ ਜੀ ਨੇਗੇ, ਚਿੰਤਕ ਨੇਗੇ। ਸੁਜਿੰਦਰ ਜੀ, ਦੇਖੀਏ ਆਮ ਤੌਰ ਤੇ ਕਈ ਮਸਲੇ ਇਸ ਤਰ੍ਹਾਂ ਦੇ ਨੇ ਸਿੱਖੀ ਦੇ ਨਾਲ ਜੁੜੇ ਹੋਏ ਜਿਹੜੇ ਆਮ ਦੇਖਦੇ ਹਾਂ ਜ਼ਿੰਦਗੀ ਦੇ ਵਿੱਚ ਲੋਕ ਅਣਗੌਲਿਆ ਕਰ ਦਿੰਦੇ ਨੇ ਜਾਂ ਫਿਰ ਉਹਨਾਂ ਤੇ ਉਹ ਲਾਗੂ ਵੀ ਨਹੀਂ ਹੁੰਦੀ ਹੁੰਦੀ, ਪਰ ਅਸੀਂ ਕਈ ਨਿਹੰਗ ਸਿੰਘ ਫੌਜਾਂ ਦੇਖੀਆਂ ਨੇ ਜਾਂ ਫਿਰ ਕਈ ਜਗ੍ਹਾ ਦੇ ਉੱਤੇ ਦੇਖੀਏ ਤਾਂ ਮੁੰਡੇ ਜਦੋਂ ਅਗਰੈਸਿਵ ਹੋ ਜਾਂਦੇ ਨੇ, ਮੇਲਿਆਂ ਦੇ ਵਿੱਚ ਦੇਖ ਲਈਏ ਜਾਂ ਹੋਰ ਥਾਵੇਂ, ਉਹ ਜਦੋਂ ਪਹਿਰਾਵੇ ਨੂੰ ਲੈ ਕੇ ਜਾਂ ਫਿਰ ਮਰਿਆਦਾ ਦੇ ਨਾਲ ਜੁੜੀ ਕਿਸੇ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਉਤਾਰੂ ਹੋ ਜਾਂਦੇ ਨੇ। ਤੁਹਾਨੂੰ ਲੱਗਦਾ ਵੀ ਰਿਐਕਟ ਇੰਨਾ ਗਰਮ ਤਰੀਕੇ ਦੇ ਨਾਲ ਸਾਨੂੰ ਕਰਨਾ ਜਾਇਜ਼ ਹੈ?
ਦੇਖੋ, ਗੱਲ ਇਹ ਹੈ ਕਿ ਮੈਂ ਇਸ ਗੱਲ ਤੇ ਪਹਿਲਾਂ ਵੀ ਕਹਿੰਦਾ, ਹੁਣ ਵੀ ਕਹਿੰਦਾ ਵੀ ਗੁਰੂ ਸਾਹਿਬ ਨੇ ਸਾਨੂੰ ਇਹ ਨਹੀਂ ਕਿਹਾ ਕਿ ਦੂਜੇ ਦੇ ਧਰਮ ਤੇ ਤੁਸੀਂ ਵਾਰ ਕਰੋ। ਜਦੋਂ ਸਾਡੀ ਕੋਈ ਉੱਥੇ ਕੋਈ ਧਾਰਮਿਕ ਬਿਰਤੀ ਨਹੀਂ ਹੈਗੀ, ਸਾਡੀ ਕੋਈ ਗੱਲ ਨਹੀਂ ਹੈਗੀ, ਤਾਂ ਸਾਨੂੰ ਉਹਦੇ ਤੇ ਗੱਲ ਨਹੀਂ ਕਰਨੀ ਚਾਹੀਦੀ। ਕਿਸੇ ਦਾ ਆਪ ਦਾ ਧਰਮ ਹੈ, ਉਹਨਾਂ ਨੂੰ ਆਪਣਾ ਚੰਗਾ ਲੱਗਦਾ, ਸਾਨੂੰ ਆਪਣਾ ਚੰਗਾ ਲੱਗਦਾ। ਜੇ ਸਾਨੂੰ ਸਾਡੀ ਕੋਈ ਦਸਤਾਰ ਨੂੰ ਹੱਥ ਪਾਉਂਦਾ ਫਿਰ ਤਾਂ ਸਾਨੂੰ ਮਤਲਬ ਭੈੜਾ ਲੱਗਦਾ ਉਹ। ਜਦੋਂ ਸਾਡੀ ਕੋਈ ਕੇਸਾਧਾਰੀ ਸਿੱਖ ਹੈ ਜਿਹੜੇ ਅੰਮ੍ਰਿਤਧਾਰੀ ਹੈ, ਸਾਡੀ ਅਸਲੀ ਗੱਲ ਤਾਂ ਉੱਥੇ ਆ ਕੇ ਖੜ੍ਹ ਜਾਂਦੀ ਹੈ ਸਾਰੀ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ 10ਵੇਂ ਪਾਤਸ਼ਾਹ ਤੱਕ, 1699 ਦੀ ਵਿਸਾਖੀ ਤੱਕ, 1469 ਤੋਂ ਲੈ ਕੇ ਜਿਹੜੇ 230 ਸਾਲ ਹੈ, 230 ਸਾਲ 'ਚ ਸਿੱਖੀ ਤਾਂ ਚੱਲੀ ਆ ਰਹੀ ਸੀ। ਉਹ ਨਾਨਕ ਨਿਰਮਲ ਪੰਥ ਚਲਾਇਆ, ਗੁਰੂ ਨਾਨਕ ਦੇਵ ਪਾਤਸ਼ਾਹ ਵੱਲੋਂ ਚੱਲੇ ਆ ਰਹੇ ਸੀ। ਭਾਈ ਗੁਰਦਾਸ ਨੇ ਆਪਣੀ 12 'ਚ ਸਾਡੇ ਲਈ ਲਿਖ ਕੇ ਦੱਸ ਦਿੱਤਾ। ਉਹਨਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ, ਛੇਵੇਂ ਪਾਤਸ਼ਾਹ ਤੱਕ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਬਾਰੋ ਬਾਰੀ, ਛੇਵੇਂ ਪਾਤਸ਼ਾਹ ਤੱਕ ਦੇ ਉਹਨਾਂ ਨੇ ਗੁਰੂਆਂ ਦਾ ਵਰਣਨ ਕਰ ਦਿੱਤਾ। ਉਹ ਨਾਨਕ ਨਿਰਮਲ ਪੰਥ ਚਲਾਏ ਦੀ ਗੱਲ ਚੱਲਦੀ ਹੈ। ਹੁਣ ਉਹ ਤੋਂ ਬਾਅਦ ਜਦੋਂ ਛੇਵੇਂ ਪਾਤਸ਼ਾਹ ਆਏ ਆ, ਫਿਰ ਉਹਨੇ ਉਹ ਸਰੂਪ ਛੇਵੇਂ ਪਾਤਸ਼ਾਹ ਨੇ ਬਦਲਤਾ। ਪੰਜਵੇਂ ਪਾਤਸ਼ਾਹ, ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਦਾ ਇੱਕ ਸਰੂਪ ਚੱਲਦਾ ਰਿਹਾ। ਛੇਵੇਂ ਪਾਤਸ਼ਾਹ ਨੇ ਸਾਡਾ ਸਰੂਪ ਬਦਲਤਾ। ਉੱਥੇ ਸਾਡੀ ਪ੍ਰਭੂ ਸੱਤਾ ਦੀ ਗੱਲ ਆ ਗਈ, ਜਿੱਥੇ ਅਕਾਲ ਤਖਤ ਦੀ ਗੱਲ ਆ ਗਈ, ਉਹ ਪ੍ਰਭੂ ਸੱਤਾ ਦੇ ਕੇ ਫਿਰ ਉਹਨਾਂ ਦੀ ਦਸਤਾਰ ਦੀ ਗੱਲ ਆ ਗਈ। ਫਿਰ ਉਹਨਾਂ ਦਸਤਾਰ ਵੀ ਸਜਾ ਲਈ ਤੇ ਦੋ ਕਿਰਪਾਨਾਂ ਵੀ ਪਹਿਨ ਲਈਆਂ, ਪੀਰੀ ਦੀ ਤੇ ਮੀਰੀ ਦੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕਲਗੀ ਵੀ ਸਜਾ ਲਈ। ਤੇ ਉਸ ਵੇਲੇ ਤਾਂ ਹਿੰਦੁਸਤਾਨ ਦੇ ਜਿਹੜਾ ਬਾਦਸ਼ਾਹ ਸੀ ਜਹਾਂਗੀਰ, ਜਾਂ ਕੋਈ ਵੀ ਕਹਿ ਲਈਏ ਆਪਾਂ, ਉਹ ਤੋਂ ਪਹਿਲਾਂ ਵੀ ਜਿਹੜੇ ਬਾਬਰ ਤੋਂ ਚਲੇ ਆ ਰਹੇ ਸੀ ਜਾਂ ਮੁਗਲਾਂ ਦੇ ਜਿਹੜੇ ਵੀ ਜਦ ਰਾਜੇ ਚਲੇ ਆ ਰਹੇ ਸੀ, ਉਹੀ ਕਲਗੀਆਂ ਲਾਉਂਦੇ ਸੀ, ਜਾਂ ਜਿਹੜੇ ਕੋਈ ਛੋਟੇ ਰਾਜੇ ਸੀ ਕਿਤੇ ਕਿਤੇ ਉਹ ਲਾਉਂਦੇ ਸੀ। ਪਰ ਕਲਗੀਧਰ ਪਾਤਸ਼ਾਹ ਰਾਜਨ ਰਾਜ ਭਾਨਨ ਪਾਨ ਦੇਵਾਨ ਦੇਵ ਉਪਮਾ ਮਹਾਨ। ਗੁਰੂ ਦੀ ਉਪਮਾ ਮਹਾਨ ਤਾਂ ਹੈ ਹੀ ਹੈ। ਜੇ ਅਕਾਲ ਪੁਰਖ ਦੀ ਅਸੀਂ ਉਪਮਾ ਦੀ ਗੱਲ ਕਰਦੇ ਤੇ ਗੁਰ ਪਰਮੇਸ਼ਰ ਇੱਕੋ ਜਾਣ, ਗੁਰੂ ਤੇ ਪਰਮੇਸ਼ਰ 'ਚ ਕੋਈ ਫਰਕ ਹੀ ਨਹੀਂ ਹੁੰਦਾ। ਅਕਾਲ ਪੁਰਖ ਵੀ ਉਹੀ ਹੈ ਤੇ ਗੁਰੂ ਵੀ ਉਹੀ ਹੈ। ਸਾਡਾ ਗੁਰੂ ਤਾਂ ਉਹ ਹੈ ਨਾ ਜਿਹੜਾ ਅਕਾਲ ਪੁਰਖ ਨਾਲ ਜੁੜਿਆ ਹੋਇਆ। ਇਹ ਕੋਈ ਦਰੋਣਾਚਾਰੀਆ ਵਰਗਾ ਗੁਰੂ ਤਾਂ ਹੈ ਨਹੀਂ ਸੀ ਵੀ ਦਰੋਪਦੀ ਦਾ ਚੀਰ ਹਰਨ ਹੁੰਦਾ ਹੋਵੇ ਤਾਂ ਉਹਦੇ ਕੱਪੜੇ ਲਾਹੇ ਜਾਣ ਤੇ ਉਹ ਅੱਖਾਂ ਮੀਚ ਕੇ ਬਹਿ ਜੇ। ਕਲਗੀਧਰ ਨੇ ਤਾਂ ਫਿਰ ਕਲਗੀਧਰ ਦੇ ਸਿੱਖਾਂ ਨੇ ਵੀ ਜਦੋਂ ਕਿਤੇ ਗੱਲ ਚੱਲੀ ਹੈ ਮਾੜੀ ਜਿਹੀ ਵੀ, ਵੀ ਅਸੀਂ ਕਲਗੀਧਰ ਨੂੰ ਦਾ ਸਿਰ ਵੱਢ ਲਿਆਵਾਂਗੇ ਜਾਂ ਕਲਗੀਧਰ ਦੀ ਦਸਤਾਰ ਲਾਹ ਲਾਂਗੇ, ਤੇ ਫਿਰ ਭਾਈ ਆਲਮ ਸਿੰਘ ਨੇ, ਭਾਈ ਬਚਿੱਤਰ ਸਿੰਘ ਨੇ, ਭਾਈ ਊਧੋ ਸਿੰਘ ਨੇ, ਕੇਸਰੀ ਚੰਦ ਦਾ ਵੀ ਸਿਰ ਵੱਢ ਲਿਆ ਸੀ।
ਪਰ ਇਹਦੇ 'ਚ
ਇਹ ਬੇਅਦਬੀਆਂ ਤਾਂ ਇਹ ਬੇਅਦਬੀਆਂ ਹਟਣੀਆਂ ਹੁੰਦੀਆਂ ਤਾਂ ਹੀ ਹੁੰਦੀਆਂ ਜੇ ਤੁਸੀਂ ਉਹਦਾ ਮੁਕਾਬਲਾ ਕਰਦੇ।
ਸੁਖਜਿੰਦਰ ਜੀ, ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਕਈ ਜਗ੍ਹਾ ਤੇ ਵਾਦ ਵਿਵਾਦ ਇਸ ਚੀਜ਼ ਨੂੰ ਲੈ ਕੇ ਵੀ ਹੁੰਦਾ ਵੀ ਜੇ ਹੁਣ ਟੋਪੀ ਉਹਨੂੰ ਦੇਖ ਲਈਏ, ਦੋ ਤਰ੍ਹਾਂ ਦੇ ਨਾਲ ਇਹਦਾ ਹੁੰਦਾ ਵਿਵਾਦ। ਇੱਕ ਤਾਂ ਇਹ ਕਿ ਜਿਵੇਂ ਮੇਲੇ ਵਗੈਰਾ 'ਚ ਅਸੀਂ ਦੇਖਦੇ ਹਾਂ ਵੀ ਮੁੰਡੇ ਜਿਹੜੇ ਟੋਪੀਆਂ ਲੈ ਕੇ ਵਗ ਜਾਂਦੇ ਨੇਗੇ ਉੱਥੇ, ਫਿਰ ਉਹ ਕਈ ਵਾਰ ਤਾਂ ਕਿਹਾ ਵੀ ਜਾਂਦਾ ਵੀ ਨਾ ਲਓ ਟੋਪੀ, ਤੁਸੀਂ ਰੁਮਾਲ ਬੰਨ੍ਹ ਲਓ। ਕਈਆਂ ਦੀ ਟੋਪੀਆਂ ਲਾਹ ਕੇ ਫਿਰ ਉਦੋਂ ਬਾਅਦ ਦੇ ਵਿੱਚ ਅਸੀਂ ਦੇਖਿਆ ਵੀ ਉੱਥੇ ਚਾਹੇ ਸਾਡੇ ਨਿਹੰਗ ਸਿੰਘ ਹੋਣ ਜਾਂ ਬਾਕੀ ਉੱਥੇ ਜਿਹੜੇ ਨੌਜਵਾਨ ਨੇ, ਸਿੱਖ ਨੌਜਵਾਨ ਨੇ, ਉਹ ਇਹਦਾ ਵਿਰੋਧ ਕਰਦੇ ਨੇ। ਇੱਕ ਆ ਜਾਂਦਾ ਹੈ ਵੀ ਜਦੋਂ ਕਈ ਜਗ੍ਹਾ ਦੇ ਉੱਤੇ ਜਿਵੇਂ ਅਸੀਂ ਹਿਮਾਚਲ 'ਚ ਕਈ ਤਸਵੀਰਾਂ ਦੇਖੀਆਂ ਨੇ ਵੀ ਜਦੋਂ ਕੋਈ ਬੰਦਾ ਤੁਹਾਨੂੰ ਮਾਨ ਸਨਮਾਨ ਕਰਦਾ ਤਾਂ ਉਹ ਦਸਤਾਰ ਦੇ ਉੱਪਰ ਜਿਹੜਾ ਟੋਪੀ ਦੇ ਦਿੰਦੇ ਨੇ। ਟੋਪੀ ਨੂੰ ਲੈ ਕੇ ਜੇ ਕਹੀਏ ਕਿ ਮਰਿਆਦਾ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਅਸੀਂ ਦੇਖਦੇ ਹਾਂ ਵੀ ਟੋਪੀ ਲੈਣਾ ਹੀ ਗੁਨਾਹ ਹੈ?
ਦੇਖੋ, ਗੱਲ ਇਹ ਹੈ ਕਿ ਮਰਿਆਦਾ ਦੇ ਵਿੱਚ ਜਿਹੜੇ ਰਹਿਤਨਾਮੇ ਨੇ, ਰਹਿਤਨਾਮਿਆਂ 'ਚ ਪੰਕਤੀਆਂ ਲਿਖੀਆਂ ਹੋਈਆਂ। ਰਹਿਤਨਾਮੇ ਭਾਈ ਕੇਸਰ ਸਿੰਘ ਛਿੱਬਰ ਦਾ, ਭਾਈ ਪ੍ਰਹਲਾਦ ਸਿੰਘ ਦਾ, ਭਾਈ ਦਇਆ ਸਿੰਘ ਦਾ, ਉਹ ਤੋਂ ਬਗੈਰ ਮਤਲਬ ਹੋਰ ਵੀ ਕਾਫੀ ਰਹਿਤਨਾਮੇ ਨੇ ਜਿਹੜੇ ਗੁਰੂ ਸਾਹਿਬ ਵੱਲੋਂ ਇਹ ਸਿੱਖਾਂ ਨੂੰ ਗੱਲਾਂ ਦੱਸੀਆਂ ਗਈਆਂ।
ਹੂੰ ਜੀ।
ਇੱਕ ਤਾਂ ਜਿਹੜੀ ਉਹਨਾਂ ਨੇ ਗੁਰਬਾਣੀ ਉਚਾਰੀ ਉਹ ਗੁਰੂ ਗ੍ਰੰਥ ਸਾਹਿਬ 'ਚ ਹੈ, ਜਿਹੜੀ ਦੂਜੀ ਗੁਰਬਾਣੀ ਉਹਨਾਂ ਨੇ ਉਚਾਰੀ ਉਹ ਦਸਮ ਗ੍ਰੰਥ 'ਚ ਹੈ, ਕੁਛ ਜਿਹੜੀ ਬਾਣੀ ਹੋਰ ਉਚਾਰੀ ਉਹ ਸਰਬਲੋਹ ਗ੍ਰੰਥ 'ਚ ਹੈ। ਇਸ ਤੋਂ ਬਗੈਰ ਵੀ ਇਹਦਾ ਮਤਲਬ ਇਹ ਹੈ ਕਿ ਗੁਰੂ ਸਾਹਿਬ ਦਾ ਇੰਨਾ ਜੀਵਨ ਰਿਹਾ, ਇੰਨੀਆਂ ਉਮਰਾਂ ਰਹੀਆਂ, ਤਾਂ ਉਹ ਕਿਤੇ ਹਰ ਟਾਈਮ ਕੋਈ ਵਿਹਲੇ ਥੋੜ੍ਹੀ ਰਹਿੰਦੇ ਸੀ। ਉਹਨਾਂ ਨੂੰ ਸੰਗਤ ਮਿਲਣ ਆਉਂਦੀ ਸੀ, ਉਹਨਾਂ ਨਾਲ ਵੀ ਉਹਨਾਂ ਦਾ ਬਚਨ ਬਿਲਾਸ ਹੁੰਦਾ ਸੀ।
ਹੂੰ
ਉਹ ਬਚਨ ਬਿਲਾਸਾਂ 'ਚੋਂ ਗੱਲਾਂ ਜਿਹੜੀਆਂ ਚੱਲਦੀ ਤੇ ਉਹ ਜਿਹੜੇ ਸਿੱਖ ਬੈਠੇ ਤੇ ਗੁਰੂ ਸਾਹਿਬ ਦੇ 52 ਕਵੀ ਸੀ ਜਾਂ ਹੋਰ ਕਵੀ ਲਾ ਲਈਏ ਆਪਾਂ, ਜਾਂ ਘੱਟ ਹੁੰਦੇ ਸੀ, ਜਿੰਨੇ ਵੀ ਹੁੰਦੇ ਸੀ, ਤੇ ਉਹ ਕੁਛ ਨਾ ਕੁਛ ਲਿਖੀ ਜਾਂਦੇ ਸੀ।
ਹੂੰ ਹੂੰ ਹੂੰ
ਗੁਰੂ ਦੀਆਂ ਜਿਹੜੀਆਂ ਗੱਲਾਂ ਚੱਲਦੀਆਂ ਤੀਆਂ, ਉਹ ਕਥਾ ਕਹਾਣੀਆਂ ਅੱਜ ਕੱਲ੍ਹ ਉਹਨਾਂ ਨਹੀਂ ਚੱਲਦੀਆਂ ਨਾ।
ਹੂੰ
ਗੁਰੂ ਸਾਹਿਬ ਦਾ ਹੁਣ ਇੱਕ ਗੁਰੂ ਸਾਹਿਬ ਦੇ ਇੱਕ ਬਚਨ ਕਹੇ ਹੋਏ ਤਾਂ ਗੁਰੂ ਸਾਹਿਬ ਨੇ ਹੀ ਹੈ, ਪਰ ਉਹ ਲਿਖੇ ਹੋਏ ਰਹਿਤਨਾਮਿਆਂ 'ਚ ਹੈ।
ਹੂੰ
ਜਿਹੜੇ ਰਹਿਤਨਾਮੇ ਪਿਆਰਾ ਸਿੰਘ ਪਦਮ ਨੇ ਸਾਡੇ ਸਾਰੇ ਰਹਿਤਨਾਮੇ ਇਕੱਠੇ ਕੀਤੇ, ਉਹ ਸਾਰੇ ਹੀ ਜਿੰਨੇ ਸਿੰਘਾਂ ਦੇ ਸਿੱਖਾਂ ਨੇ ਰਹਿਤਨਾਮੇ ਲਿਖੇ ਸੀ, ਉਹ ਲਿਖਾਏ ਤਾਂ ਗੁਰੂ ਨੇ ਹੀ ਸੀ, ਪਰ ਲਿਖੇ ਸਿੱਖਾਂ ਨੇ ਸੀ, ਪਰ ਉਹਦੀ ਇੱਕ ਪੋਥੀ ਬਣਾਤੀ ਇਕੱਠੀ ਕਰਕੇ ਉਹਨੇ।
ਹੂੰ ਹੂੰ ਹੂੰ
ਪਿਆਰਾ ਸਿੰਘ ਪਦਮ ਨੇ ਇਸ ਜ਼ਮਾਨੇ 'ਚ 20ਵੀਂ ਸਦੀ 'ਚੋਂ ਇਕੱਠੀ ਉਹਦੀ ਇੱਕ ਕਿਤਾਬ ਬਣਾਈ। ਉਹਦੇ 'ਚ ਇੱਕ ਰਹਿਤਨਾਮੇ 'ਚ ਗੁਰੂ ਸਾਹਿਬ ਦੇ 'ਚ ਲਿਖਿਆ ਹੋਇਆ ਉਹ ਰਹਿਤਨਾਮਿਆਂ 'ਚ, ਹੋਏ ਸਿੱਖ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਵੀ ਜਿਹੜਾ ਸਿੱਖ ਸਿਰ 'ਤੇ ਟੋਪੀ ਲੈਂਦਾ ਸਿੱਖ ਹੋ ਕੇ,
ਹੂੰ
ਜਿਹੜਾ ਅੰਮ੍ਰਿਤਧਾਰੀ ਸਿੱਖ ਉਹ ਟੋਪੀ ਲੈਂਦਾ ਨਾ, ਉਹ 7 ਜਨਮ ਕੁਸ਼ਟੀ ਦਾ ਮਤਲਬ ਕੋਹੜੀ ਹੋ ਕੇ ਮਰਦਾ। 7 ਜਨਮਾਂ 'ਚ ਉਹਦੇ ਕੋਹੜ ਨਹੀਂ ਜਾਂਦਾ ਸਰੀਰ ਤੇ, ਲਗਾਤਾਰ ਉਹ ਕੋਹੜੀ ਬਣੇਗਾ। ਇਹ ਹੁਣ ਲਿਖਤ ਹੈ। ਇਹ ਬਹੁਤੀਆਂ ਇਹ ਗੱਲਾਂ ਐਵੇਂ ਹੁਣ ਕਹਿਣ ਦੀਆਂ ਕਿ ਅਗਲਾ ਕਹੂਗਾ ਇਹ ਤਾਂ ਕਿਤੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵਾ ਨਹੀਂ ਜੀ। ਗੁਰੂ ਗ੍ਰੰਥ ਸਾਹਿਬ ਤਾਂ ਅਕਾਲ ਪੁਰਖ ਦੀ ਬਾਣੀ ਹੈ, ਉਹ ਤਾਂ ਅਕਾਲ ਪੁਰਖ ਨਾਲ ਸੰਬੰਧਿਤ ਹੈ। ਉਹ ਅਸੀਂ ਅਕਾਲ ਦੀ ਤੇ ਗੱਲ ਹੈ, ਉਹਦੇ 'ਚ ਸਾਡੀ ਇੰਨੀ ਜੀਵਨ ਸ਼ੈਲੀ ਨਹੀਂ ਹੈਗੀ।
ਜੀਵਨ ਸ਼ੈਲੀ ਆ ਉਹ ਇਹਨਾਂ ਚ ਰਹਿਮਤ।
ਜੀਵਨ ਸ਼ੈਲੀ ਉਹ ਇਹਨਾਂ ਰਹਿਤਨਾਮਿਆਂ 'ਚ ਹੈ, ਗੁਰੂ ਦੀਆਂ ਮਤਲਬ ਹੋਰ ਲਿਖਤਾਂ 'ਚ ਜਿਹੜੀਆਂ ਘਟਨਾਵਾਂ ਵਾਪਰੀਆਂ। ਹੁਣ ਜੇ ਗੱਲ ਪਾਉਂਟਾ ਸਾਹਿਬ ਦੀ ਜੰਗ ਦੀ ਕਰਦੇ, ਭੰਗਾਣੀ ਦੇ ਯੁੱਧ ਦੀ, ਉਹਦੀ ਜਿਹੜੀ ਕਥਾ ਆ ਉਹ ਦਸਮ 'ਚ ਹੈ। ਜਿਹੜੀ ਖਿਦਰਾਣੇ ਦੀ ਢਾਬ ਦੀ ਜੰਗ ਦੀ ਗੱਲ ਹੈ, ਮੁਕਤਸਰ ਦੀ ਜੰਗ ਦੀ ਜਾਂ ਚਮਕੌਰ ਦੀ ਗੜ੍ਹੀ ਦੀ ਜੰਗ ਦੀ ਗੱਲ ਹੈ, ਉਹ ਜਫਰਨਾਮੇ 'ਚ ਹੈ। ਉਹ ਕਲਗੀਧਰ ਪਾਤਸ਼ਾਹ ਦਾ ਦਸਮ 'ਚ ਲਿਖਿਆ। ਫਿਰ ਸਾਨੂੰ ਉਹ ਪੜ੍ਹਨਾ ਪਊਗਾ ਨਾ ਨਾਲ।
ਪਰ ਇਹਦੇ 'ਚ ਜਦੋਂ ਅਸੀਂ ਦੇਖਦੇ ਹਾਂ, ਜਿਹੜੀ ਗੱਲ ਮੈਂ ਪੁੱਛਣਾ ਚਾਹੁੰਦਾ ਜੀ ਤੁਹਾਡੇ ਤੋਂ, ਕਿਉਂਕਿ ਕਈ ਆਪਣੇ ਚਾਹੇ ਪੋਲੀਟੀਕਲ ਲੀਡਰ ਹੋਣ, ਚਾਹੇ ਗਾਇਕ ਨੇ, ਚਾਹੇ ਯਾਨੀ ਕਿ ਕੋਈ ਵੀ ਸਨਮਾਨਿਤ ਲੋਕ ਜਦੋਂ ਕਿਤੇ ਜਾਂਦੇ ਰਹਿਣਗੇ, ਆਮ ਤੌਰ ਤੇ ਅਸੀਂ ਦੇਖਿਆ ਵੀ ਕਲਚਰਲੀ ਤੌਰ ਦੇ ਉੱਤੇ ਅਲੱਗ-ਅਲੱਗ ਸਟੇਟਾਂ ਦੇ ਲੋਕ ਉਹਨਾਂ ਨੂੰ ਪ੍ਰੈਜ਼ੈਂਟ ਕਰਦੇ ਨੇ ਕੋਈ ਨਾ ਕੋਈ ਚੀਜ਼ਾਂ। ਹਿਮਾਚਲ ਦੇ ਵਿੱਚ ਕਈ ਵਾਰ ਇਹ ਦੇਖਿਆ ਗਿਆ ਵੀ ਦਸਤਾਰਾਂ ਦੇ ਉੱਤੇ ਟੋਪੀਆਂ ਦਿੱਤੀਆਂ ਗਈਆਂ। ਪਹਿਲੀ ਗੱਲ ਤਾਂ ਉਹ ਦੇਣੀਆਂ ਚਾਹੀਦੀਆਂ ਨੇ ਜਾਂ ਨਹੀਂ ਦੇਣੀਆਂ ਚਾਹੀਦੀਆਂ? ਜੇਕਰ ਉਹ ਦਈਆਂ ਜਾਂਦੀਆਂ ਨੇਗੀਆਂ, ਇਤਰਾਜ਼ ਸਾਨੂੰ ਕਿਹਨਾਂ ਨੂੰ ਲੈ ਕੇ ਕਰਨਾ ਚਾਹੀਦਾ?
ਦੇਖੋ, ਇਤਰਾਜ਼ ਸਾਨੂੰ ਤਾਂ ਕਰਨਾ ਚਾਹੀਦਾ ਜੇ ਅੰਮ੍ਰਿਤਧਾਰੀ ਸਿੱਖ ਹੋਵੇ, ਉਹਨੂੰ ਟੋਪੀ ਕੋਈ ਭੇਟ ਕਰੇ, ਉਹਦਾ ਤਾਂ ਇਤਰਾਜ਼ ਹੋ ਸਕਦਾ। ਜਿਨ੍ਹਾਂ ਨੂੰ ਇਹ ਟੋਪੀਆਂ ਭੇਂਟ ਕਰੀਆਂ, ਇਹ ਤਾਂ ਫਿਰ ਹੁਣ ਪੱਗਾਂ ਤਾਂ ਮਤਲਬ ਰਾਜਾ ਮਾਨ ਸਿੰਘ ਵੀ ਬੰਨ੍ਹਦਾ ਸੀ। ਉਹ ਤੋਂ ਬਾਅਦ ਮੇਰੇ ਖਿਆਲ ਮਹਾਰਾਣਾ ਪ੍ਰਤਾਪ ਹੁਣੀ ਤੇ ਜਿਹੜੇ ਅਕਬਰ ਵੇਲੇ ਵੀ ਰਾਜੇ ਤੇ ਅਕਬਰ ਵੀ ਦਸਤਾਰ ਬੰਨ੍ਹਦਾ ਤਾਂ ਸਿਰ ਤੇ, ਉਹ ਦਸਤਾਰ ਬੰਨ੍ਹ ਕੇ ਉੱਪਰ ਕਲਗੀ ਲਾਉਂਦੇ ਸੀ ਨਾ, ਤੇ ਹੁਣ ਨੰਗੇ ਸਿਰ ਤਾਂ ਲੱਗ ਨਹੀਂ ਸਕਦੀ। ਈਵਨ ਇੱਥੋਂ ਤੱਕ ਵੀ ਇਹ ਤਾਂ ਜਿਹੜੀਆਂ ਕਲਗੀਆਂ ਲੱਗੀਆਂ ਹੋਈਆਂ ਸੀ ਜਾਂ ਉਹਨਾਂ ਦੇ ਮੁਕਟ ਸੀ, ਇਹ ਤਾਂ ਸ਼੍ਰੀ ਰਾਮਚੰਦਰ ਦੇ ਵੀ ਮੁਕਟ ਸੀ। ਇਹਦਾ ਮਤਲਬ ਉਹ ਵੀ ਸਿਰ ਤੇ ਕੋਈ ਨਾ ਕੋਈ ਬੰਨ੍ਹਦੇ ਸੀ। ਭਗਵਾਨ ਕ੍ਰਿਸ਼ਨ ਦੇ ਵੀ ਸੀ, ਉਹ ਮੁਕਟ ਪਾਉਂਦੇ ਸੀ। ਇਹਦਾ ਮਤਲਬ ਉਸ ਵੇਲੇ ਰਾਜਾ ਜਨਕ ਵੀ ਬੰਨ੍ਹਦਾ ਸੀ, ਰਾਜਾ ਦਸ਼ਰਥ ਦੇ ਵੀ ਆ। ਫਿਰ ਇਹਨਾਂ ਨੇ ਦਿਖਾਈਆਂ ਵੀ ਆ ਬਾਅਦ 'ਚ ਉਹਨਾਂ ਦੀਆਂ, ਰਾਜੇ ਯੁਧਿਸ਼ਠਰ ਦੇ ਵੀ ਦਿਖਾਈ ਹੈ, ਧ੍ਰਿਤਰਾਸ਼ਟਰ ਦੇ ਵੀ ਦਿਖਾਈ ਹੈ ਇਹਨਾਂ ਨੇ।
ਯਾਨੀ ਕਿ ਵਿਰੋਧ ਕਰਨਾ ਉਹਨਾਂ ਦਾ ਬਣਦਾ ਜਿਹੜੇ ਕੇਸਧਾਰੀ ਸਿੱਖ ਨੇ, ਯਾਨੀ ਕਿ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ।
ਭੀਸ਼ਮ ਦਾ ਦੇਖੋ, ਸਾਡਾ ਸਿੱਖਾਂ, ਹਾਂ, ਸਿੱਖਾਂ ਦਾ ਵਿਰੋਧ ਕਰਨ ਦਾ ਮਸਲਾ ਸਿਰਫ ਅੰਮ੍ਰਿਤਧਾਰੀ ਸਿੱਖਾਂ ਨਾਲ ਹੈ ਕਿ ਉਹ ਅੰਮ੍ਰਿਤਧਾਰੀ ਸਿੱਖਾਂ ਲਈ ਗਿਆ। ਸਿੱਖ ਹੋਏ ਸਿਰ ਟੋਪੀ ਤੇਰਾ ਸੱਤ ਜਨਮ ਕੁਸ਼ਟੀ ਉਮਰ ਹੈ, ਉਹ ਸਿੱਖਾਂ ਲਈ ਹੈ। ਹੁਣ ਸਿੱਖ ਤਾਂ ਉਦੋਂ ਹੀ ਸੰਪੂਰਨ ਹੋਇਆ ਹੈ ਜਦੋਂ ਉਹਨੂੰ ਖਾਲਸਾ ਪੰਥ ਦੀ 1699 ਦੀ ਵਿਸਾਖੀ ਨੂੰ ਸਿਰਜਣਾ ਹੋਈ ਹੈ। ਜਦੋਂ ਪੰਥ, ਗੱਲ ਤਾਂ ਪੰਥ ਦੀ ਹੈ, ਤੇ ਜਿਹੜਾ ਸਿੱਖ ਖਾਲਸਾ ਪੰਥ ਆਇਆ ਤੇ ਉਹਦੇ 'ਚ ਹੀ ਸਿੱਖ ਬਣਿਆ। ਜਦੋਂ ਅੰਮ੍ਰਿਤਧਾਰੀ ਸਿੱਖ ਨੂੰ ਅਸੀਂ ਦਸਤਾਰ ਸਜਾਈ ਹੋਈ ਦੇ ਉੱਪਰ ਕੋਈ ਟੋਪੀ ਦਿੰਦੇ ਜਾਂ ਕੁਛ ਕਰਦੇ, ਉਹਦੇ ਲਈ ਤਾਂ ਮਤਲਬ ਉੱਥੇ ਤਾਂ ਲੜਾਈ ਦਾ ਘਰ ਹੈ। ਫਿਰ ਉਹ ਤਾਂ ਗੱਲਾਂ ਹੈਗੀਆਂ, ਪਰ ਜੇ ਕਿਸੇ ਹੁਣ ਨਾਰਮਲ ਤਾਂ ਇਹ ਤਾਂ ਸਦੀਆਂ ਤੋਂ ਅਸ਼ੋਕ ਸਮਰਾਟ ਦੇ ਵੀ ਕਹਿੰਦੇ ਪੱਗ ਬੰਨ੍ਹੀ ਹੁੰਦੀ ਸੀ।
ਪਰ ਜਿਹੜੇ ਆਮ ਨੇ,
ਔਰ ਅੱਜ ਤੋਂ ਕੋਈ 2000 2100 ਸਾਲ ਪਹਿਲਾਂ ਮਹਾਰਾਜਾ ਬਿਕਰਮਾਦਿੱਤ ਦੇ ਵੀ, ਉਹ ਬਿਕਰਮਾਦਿੱਤ ਉਜੈਨ ਦਾ ਰਾਜਾ ਸੀ ਤੇ ਉਹਦੇ ਵੀ ਬੰਨੀ ਹੁੰਦੀ ਸੀ।
ਯਾਨੀ ਕਿ ਉਹਨਾਂ ਨੂੰ ਤੁਸੀਂ ਐਜ਼ ਏ ਸਿੱਖ ਤੌਰ ਤੇ ਵਿਰੋਧ ਨਾ ਕਰੋ ਕੋਈ।
ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਵੀ ਜਦੋਂ ਜੇ ਹੁਣ ਇਹ ਸਪੋਜ਼ ਕਰ ਲਓ, ਜੇ ਹੁਣ ਅੱਜ ਦਾ ਜਿਹੜਾ ਸਾਰਾ ਰੌਲਾ ਚੱਲ ਰਿਹਾ ਉਹ ਸਤਿੰਦਰ ਸਰਤਾਜ ਤੇ ਚੱਲ ਰਿਹਾ। ਹੁਣ ਸਤਿੰਦਰ ਸਰਤਾਜ ਦੇ ਦਾੜੀ ਹੈ ਨਹੀਂ, ਉਹਦੇ ਜਦੋਂ ਕੇਸ ਹੀ ਹੈ ਨਹੀਂ, ਜੇ ਉਹਨਾਂ ਦੇ ਸਿਰ ਦੇ, ਮੈਨੂੰ ਤਾਂ ਇਹ ਲੱਗਦਾ ਵੀ ਉਹਦੇ ਸਿਰ ਦੇ ਵੀ ਕੇਸ ਹੈ ਨਹੀਂ। ਜੇ ਉਹ ਪੱਗ ਬੰਨ ਲੈਂਦਾ ਤਾਂ ਇਹਦਾ ਮਤਲਬ ਸਿੱਖਾਂ ਦਾ ਮੁੰਡਾ ਥੋੜ੍ਹੀ ਹੈ। ਸਿੱਖਾਂ ਦਾ ਫਿਰ ਅਸੀਂ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਕੀ ਕਹਾਂਗੇ, ਬਾਬਾ ਜੁਝਾਰ ਸਿੰਘ ਨੂੰ ਕੀ ਕਹਾਂਗੇ? ਕਲਗੀਧਰ ਦੇ ਪੁੱਤ ਤਾਂ ਉਹ ਨੇ ਜਾਂ ਨਾਦੀ ਪੁੱਤਰ ਨੇ। ਫਿਰ ਆਪਾਂ ਅੱਜ ਦੇ ਬੁੱਢਾ ਦਲ ਦੇ ਮੁਖੀਆਂ ਨੂੰ ਕੀ ਕਹਾਂਗੇ, ਤਰਨਾ ਦਲ ਦੇ ਮੁਖੀਆਂ ਨੂੰ ਕੀ ਕਹਾਂਗੇ, ਅਕਾਲ ਤਖਤ ਦੇ ਜਥੇਦਾਰ ਨੂੰ ਕੀ ਕਹਾਂਗੇ? ਉਹ ਤੋਂ ਬਾਅਦ ਜਿਹੜੀਆਂ ਹੋਰ ਜਥੇਬੰਦੀਆਂ ਬਣੀਆਂ ਹੋਈਆਂ ਨੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ ਜਾਂ ਹੋਰ ਸਿੰਘ ਸਾਹਿਬਾਨ ਨੇ ਜਾਂ ਹੋਰ ਤਰਨਾ ਦਲ ਹੈ, ਹਰੀਆਂ ਬੇਲਾਂ ਆ, ਦਸ਼ਮੇਸ਼ ਤਰਨਾ ਦਲ ਹੈ ਜਾਂ ਹੋਰ ਰੰਗਰੇਟਾ ਦਲ ਹੈ, ਦਸ਼ਮੇਸ਼ ਤਰਨਾ ਦਲ ਹੈ, ਕਿੰਨੇ ਦਲ ਬਣੇ, ਇਹ ਮੁਖੀ ਦਸਤਾਰਾਂ ਤੇ ਇਹ ਅੰਮ੍ਰਿਤਧਾਰੀ ਨੇ। ਫਿਰ ਇਹਨਾਂ ਦੇ ਮੁਕਾਬਲੇ 'ਚ ਅਸੀਂ ਸਤਿੰਦਰ ਸਰਤਾਜ ਨੂੰ ਲੈ ਕੇ ਖੜਾ ਕਰ ਦਾਂਗੇ। ਇਹ ਸਾਡੇ ਲਈ, ਇਹ ਸਾਨੂੰ ਦੇਖਣਾ ਪੈਣਾ ਆ, ਇਹ ਸਾਡੀ ਗਲਤੀ ਹੈ। ਇਹਨਾਂ ਲਈ ਸਾਡੇ ਲਈ ਮੇਰਾ ਖਿਆਲ ਹੈ ਵੀ ਉਹਦੇ ਤੇ ਨਿਹੰਗ ਸਿੰਘਾਂ ਨੂੰ ਵੀ ਜਾਂ ਦੂਜੇ ਤੀਜੇ ਨੂੰ ਕਿੰਤੂ ਨਹੀਂ ਕਰਨਾ, ਜਾਂ ਕਿਸੇ ਦੇ ਪਰਸਨਲੀ ਕੋਈ ਦੋਸਤ ਹੋ ਸਕਦਾ। ਹੁਣ ਅੱਜ ਦੇ ਤੁਸੀਂ ਇਹ ਮੈਨੂੰ ਕੀ ਕਹੋਗੇ? ਅੱਜ ਦਾ ਸੀਐਮ ਕੇਸਾਧਾਰੀ ਨਹੀਂ ਹੈਗਾ, ਉਹਦੀ ਦਾੜੀ ਵੀ ਕੱਟੀ ਹੋਈ ਹੈ, ਉਹਦੇ ਕੇਸ ਵੀ ਕੱਟੇ ਹੋਏ ਆ, ਉਹ ਪੱਗ ਵੀ ਬੰਨ੍ਹ ਲੈਂਦਾ। ਜਦੋਂ ਉਹਨਾਂ ਭਗਤ ਸਿੰਘ ਨੂੰ ਸਲੂਟ ਮਾਰਨਾ ਹੁੰਦਾ ਜਾ ਕੇ ਉਹਦੀ ਫੋਟੋ ਨੂੰ, ਤੇ ਉਹ ਪੀਲੀ ਪੱਗ ਬੰਨ੍ਹ ਕੇ ਜਾਂਦਾ। ਅੱਗੇ ਪਿੱਛੇ ਉਹ ਪਤਾ ਨਹੀਂ ਕਿਹੜੀਆਂ ਬੰਨੀ ਫਿਰੀ ਜਾਂਦਾ। ਅੱਗੇ ਪਿੱਛੇ ਤਾਂ ਉਹਦਾ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਗਲਾਸ ਕਿੱਥੇ ਛਕਿਆ, ਛੱਡਿਆ ਤਾਂ ਉਹਦਾ ਚਮਚਾ ਕਿੱਥੇ ਗਿਰਿਆ, ਉਹਦਾ ਪਤਾ ਹੀ ਨਹੀਂ ਹੁੰਦਾ ਲੋਕਾਂ ਨੂੰ।
ਪਰ ਇਹਦੇ 'ਚ ਜਿਹੜੀਆਂ ਅਸੀਂ ਆਮ ਜ਼ਿੰਦਗੀ 'ਚ ਦੇਖਦੇ ਹਾਂ ਜੀ, ਇਹਦਾ ਮਤਲਬ ਵੀ ਸਾਨੂੰ ਵੀ ਥੋੜ੍ਹਾ ਜਿਹਾ ਅਵੇਅਰ ਹੋਣ ਦੀ ਲੋੜ ਹੈ ਵੀ ਕਈ ਜਗ੍ਹਾ ਤੇ ਵਾਦ ਵਿਵਾਦ ਬਹੁਤ ਵੱਧ ਜਾਂਦੇ ਨੇ, ਪਰ ਬਾਅਦ 'ਚ ਸੋਸ਼ਲ ਮੀਡੀਆ ਤੇ ਚਰਚਾ ਹੋਈ ਜਾਂਦੀਆਂ ਨੇ। ਯਾਨੀ ਕਿ ਅਜਿਹੀਆਂ ਚੀਜ਼ਾਂ ਤੇ ਤਾਂ ਇਤਰਾਜ਼ ਕਰਨਾ ਹੀ ਨਹੀਂ ਚਾਹੀਦਾ। ਜਦੋਂ ਕਿਸੇ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ, ਉਹਨੂੰ ਲੈ ਕੇ ਅਸੀਂ ਇਤਰਾਜ਼ ਕਰਦੇ ਹਾਂ ਤਾਂ ਉਹ ਸਿਰਫ ਇੱਕ ਨਿਰਾ ਵਿਵਾਦ ਦਾ ਕਾਰਨ ਬਣ ਜਾਂਦਾ।
ਦੇਖੋ, ਇਹ ਵਿਵਾਦ ਦਾ ਕਾਰਨ ਬਣਦਾ। ਹੁਣ ਇੱਕ ਗੱਲ ਹੋਈ ਸੀ ਪਿੱਛੇ ਜੇ, ਮੇਰੇ ਖਿਆਲ ਇੱਕ ਖਰੜ ਦੇ ਪਰਲੇ ਪਾਸੇ ਨੂੰ ਇੱਕ ਪਿੰਡ ਹੈ ਘੋਗਾ ਕਮਾਲੀ ਸ਼ਾਇਦ, ਉੱਥੇ ਕਿਸੇ ਬੰਦੇ ਨੇ ਗੁਰੂ ਗੋਬਿੰਦ ਸਿੰਘ ਬਾਰੇ ਬੋਲਿਆ ਸੀ। ਹਾਲਾਂਕਿ ਉਹ ਜੱਟਾਂ ਦਾ ਮੁੰਡਾ ਸੀ, ਉਹਨੇ ਦਾੜੀ ਕੱਟੀ ਹੋਈ ਸੀ, ਸਿਰ ਤੇ ਵੀ ਟੋਪੀ ਰੱਖੀ ਹੋਈ ਸੀ। ਉਹਦਾ ਮੇਰੇ ਖਿਆਲ ਕਿਸੇ ਸਿੰਘਾਂ ਨੇ ਆ ਕੇ ਸਿਰ ਵੀ ਭੰਨ ਦਿੱਤਾ ਚੰਗਾ। ਉਹਨੂੰ ਪਤਾ ਲੱਗ ਗਿਆ ਕਿ ਮੈਂ ਐਸੇ ਐਸੇ ਮਤਲਬ ਸਿਰ ਚੋਂ ਬੋਲਦਾ ਸੀ ਕਲਗੀਧਰ ਦੇ ਪ੍ਰਤੀ, ਤੇ ਉਹਦਾ ਹੁਣ ਉਹਦੀ ਖੋਪਰੀ ਨਹੀਂ ਕਿਤੇ ਲੱਭਦੀ। ਤੇ ਇਹ ਗੱਲਾਂ ਇਦਾਂ ਆ ਕਿ ਉੱਥੇ ਤਾਂ ਨਿਹੰਗ ਸਿੰਘਾਂ ਦਾ ਜਾਂ ਦੂਜੇ ਤੀਜਿਆਂ ਦਾ ਜਿਹੜਾ ਗੁਰੂ ਸਾਹਿਬ ਦੀ ਨਿਰਾਦਰੀ ਕਰੇ, ਉਹਦਾ ਤਾਂ ਸਾਡਾ ਫਰਜ਼ ਬਣਦਾ, ਕਿਉਂਕਿ ਇਹ ਗੱਲਾਂ ਹੋਈਆਂ ਸੀ। ਇਹ ਸਾਨੂੰ ਗੁਰੂ ਸਾਹਿਬ ਨੇ ਨਿਹੰਗ ਸਿੰਘਾਂ ਨੂੰ ਸਿਖਾਈਆਂ ਵੀ ਹੈ। ਇਹ ਸਿਖਾਈਆਂ ਕਿੱਥੇ? ਕਪਾਲ ਮੋਚਨ ਦੇ ਮੇਲੇ ਤੇ। ਕਪਾਲ ਮੋਚਨ ਦੇ ਮੇਲੇ ਤੇ ਇਹ ਹੋਇਆ ਸੀ ਕਿ ਕਪਾਲ ਮੋਚਨ ਦਾ ਮੇਲਾ ਹੈ ਜਿਹੜਾ ਬਹੁਤ ਵੱਡਾ, ਉਹ ਉੱਥੇ ਸਰੋਵਰ ਸੀ। ਮੈਂ ਉਹ ਸਰੋਵਰ 1975 ਚ ਆਪ ਦੇਖਿਆ। ਅੱਜ ਭਾਵੇਂ ਉਹ ਪੱਕਾ ਹੈ ਬਿਲਕੁਲ। ਤੁਸੀਂ ਕਪਾਲ ਮੋਚਨ ਜਾਓ, ਉੱਥੇ ਜਿਹੜਾ ਮੇਲਾ ਲੱਗਦਾ, ਤੇ ਅੱਜ ਕੱਲ੍ਹ ਉਹ ਦੀਵਾਲੀ ਨੂੰ ਮੇਲਾ ਲੱਗਦਾ ਬਹੁਤ ਵੱਡਾ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੱਗਦਾ, ਉਹ ਕੱਤਕ ਦੀ ਪੁੰਨਿਆ ਨੂੰ ਬਹੁਤ ਵੱਡਾ ਮੇਲਾ ਲੱਗਦਾ ਉੱਥੇ। ਦੋ ਮੇਲੇ ਵੱਡੇ ਭਰਦੇ। ਉਹਨਾਂ ਮੇਲਿਆਂ 'ਚ ਉਹ ਇੱਥੇ ਗੁਰੂ ਸਾਹਿਬ ਉਹਨਾਂ ਦਿਨਾਂ 'ਚ ਭੰਗਾਣੀ ਦਾ ਦੁੱਧ ਛੱਡ ਕੇ ਉੱਥੇ ਗਏ ਸੀ। ਕਪਾਲ ਮੋਚਨ ਦਸਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਬਣਿਆ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਬਣਿਆ। ਪਹਿਲਾਂ ਉੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਗਏ, ਫਿਰ ਦਸਵੇਂ ਪਾਤਸ਼ਾਹ ਗਏ ਸੀ। ਉੱਥੇ ਕੀ ਗੱਲ ਹੋਈ ਸੀ ਕਿ ਉਹਨਾਂ ਨੇ ਕਿ ਜਿਹੜੇ ਲੋਕ ਉੱਥੇ ਬੈਠੇ ਦੂਰੋਂ ਦੂਰੋਂ ਚੱਲ ਕੇ ਕਪਾਲ ਮੋਚਨ ਤੋਂ ਆਏ ਸੀ, ਕਿਉਂਕਿ ਕਪਾਲ ਉੱਥੇ ਕਪਾਲੀ ਬ੍ਰਹਮਾ ਦੀ ਭੰਨ ਦਿੱਤੀ ਸੀ ਸ਼ਿਵ ਜੀ ਨੇ, ਮਹਾਦੇਵ ਨੇ, ਇਸ ਕਰਕੇ ਉਹਨੂੰ ਕਪਾਲ ਮੋਚਨ ਕਿਹਾ ਜਾਂਦਾ। ਉਹਦੀ ਕਪਾਲੀ ਉਹ ਭੰਨ ਦਿੱਤੀ ਸੀ, ਉਹਦਾ ਇੱਕ ਸਿਰ ਕੱਟ ਦਿੱਤਾ ਸੀ, ਉਹਦੇ ਕਰਕੇ ਉਹਨੂੰ ਕਪਾਲ ਮੋਚਨ ਕਿਹਾ ਜਾਂਦਾ। ਉਹਦੇ ਕਾਰਨ ਉੱਥੇ ਸੀ ਜਿੰਨੇ ਹਿੰਦੁਸਤਾਨ ਦੇ ਬਹੁਤ ਬੜੀ ਦੂਰ ਦੂਰ ਤੋਂ ਦੁਨੀਆ ਆਈ ਹੋਈ ਸੀ ਮੇਲਾ ਦੇਖਣ ਲਈ, ਤੇ ਉਹ ਜਿਹੜਾ ਸਰੋਵਰ ਸੀ ਉਹਦੇ ਆਲੇ ਦੁਆਲੇ ਹੁਣ ਪਾਣੀ ਤਾਂ ਉਹ ਰਹੇ ਨਹੀਂ ਸੀ, ਉਹਦੇ ਆਲੇ ਦੁਆਲੇ ਲੋਕ ਗੰਦ ਪਾਈ ਜਾ ਰਹੇ ਸੀ, ਕੋਈ ਟਾਇਲਟ ਬੈਠਾ ਸੀ, ਕੋਈ ਪਿਸ਼ਾਬ ਕਰ ਰਿਹਾ ਸੀ, ਕੋਈ। ਗੁਰੂ ਸਾਹਿਬ ਨੇ ਕਿਹਾ ਵੀ ਇਹਨਾਂ ਦੇ ਛਿੱਤਰ ਮਾਰੋ ਫੜ ਕੇ। ਗੁਰੂ ਸਾਹਿਬ ਨੇ ਸਿੰਘਾਂ ਦੀ ਡਿਊਟੀ ਲਾਈ ਬਕਾਇਦਾ, ਜਿਹੜੇ ਭੰਗਾਣੀ ਦੇ ਯੁੱਧ ਤੋਂ ਆਏ ਸੀ, ਸਾਰਿਆਂ ਦੀਆਂ ਉਹਨਾਂ ਦੀਆਂ ਦਸਤਾਰਾਂ ਲਾਹੀਆਂ। ਦਸਤਾਰਾਂ ਲਾਹੁਣ ਦਾ ਮਤਲਬ ਇਹ ਸੀ ਵੀ ਕਿ ਇਹਨਾਂ ਨੂੰ ਨੰਗੇ ਕਰੋ, ਇਹਨਾਂ ਨੂੰ ਤਾਂ ਪਤਾ ਲੱਗੂ। ਉਹ ਦਸਤਾਰ ਇਸ ਕਰਕੇ ਲਾਹੀ ਸੀ ਉਹਨਾਂ ਦੀ, ਤੇ ਇਹ ਦਸਤਾਰਾਂ ਦੀ ਗੱਲ ਸੀ ਕਿ ਉੱਥੇ ਗੰਦ ਨਾ ਪਵੇ। ਹੁਣ ਅੱਜ ਵੀ ਇਹੀ ਹੋ ਗਿਆ ਕਿ ਇਹ ਗੰਦ ਹੀ ਪਾ ਰਹੇ, ਜਿਨ੍ਹਾਂ ਨੇ ਦਸਤਾਰਾਂ ਬੰਨ੍ਹੀਆਂ ਹੋਈਆਂ ਤੇ ਉਹ ਗੰਦ ਹੀ ਪਾ ਰਹੇ ਆ। ਹੁਣ ਉਹ ਸਿੱਖ ਤਾਂ ਸੀ ਉਹਨਾਂ ਨੂੰ, ਇਹਦਾ ਮਤਲਬ ਇਹ ਤਾਂ ਜਿਹਨੇ ਕੇਸ ਕੱਟੇ ਹੋਏ ਆ, ਦਾੜ੍ਹੀ ਕੱਟੀ ਹੋਈ ਹੈ, ਤੇ ਜਦੋਂ ਉਹਦੇ ਕੇਸ ਹੀ ਨਹੀਂ ਹੁੰਦੇ, ਸਿੱਖ ਕਿੱਥੋਂ ਬਣ ਗਿਆ ਉਹ? ਤੇ ਫਿਰ ਤਾਂ ਉਹ ਰਾਜਾ ਮਾਨ ਸਿੰਘ ਵਾਲੀ ਲਾਈਨ 'ਚ ਖੜਾ। ਤੇ ਰਾਜਾ ਮਾਨ ਸਿੰਘ ਤੇ ਬਈ ਜੈ ਸਿੰਘ ਆ, ਰਾਜਾ ਜੈ ਸਿੰਘ ਸੀ। ਜੈ ਸਿੰਘ ਵੀ ਔਰੰਗਜ਼ੇਬ ਦਾ ਇੱਕ ਮਤਲਬ ਕਹਿ ਲਈਏ ਦੀਵਾਨ ਸੀ, ਉਹਦਾ ਸੈਨਾਪਤੀ ਸੀ, ਤੇ ਮਹਾਰਾਣਾ ਪ੍ਰਤਾਪ ਦੇ ਨਾਲ ਰਾਜਾ ਮਾਨ ਸਿੰਘ ਨੇ ਵੀ ਉਹਦੇ ਨਾਲ ਅਕਬਰ ਨਾਲ ਰਲੇ ਹੋਏ। ਤੇ ਫਿਰ ਉਹਨਾਂ ਨੂੰ ਅਸੀਂ ਕੀ ਕਹਾਂਗੇ? ਸਿੰਘ ਮਤਲਬ ਲੱਗਣ, ਸਿੰਘ ਨਾਂ ਲਾਉਣ ਨਾਲ ਕੋਈ ਸਿੱਖ ਨਹੀਂ ਬਣ ਜਾਂਦਾ। ਇਹ ਸਿੰਘ ਤਾਂ ਸਦੀਆਂ ਤੋਂ ਚਲੇ ਆ ਰਹੇ ਆ, ਉਹ ਪੁਰਾਣਿਆਂ ਨੂੰ ਫਿਰ ਤੁਸੀਂ ਕੀ ਕਹੋਗੇ? ਜੇ ਇਹ ਤਾਂ ਸਾਨੂੰ ਸਿੰਘ ਉੱਦਣ ਸਾਜਿਆ ਜਿੱਦਣ 1699 ਦੀ ਵਿਸਾਖੀ ਨੂੰ 1756 ਦੀ ਬਿਕਰਮੀ ਨੂੰ ਅਨੰਦਪੁਰ ਸਾਹਿਬ ਸਾਨੂੰ ਉਸ ਕੇਸਾਂ 'ਚ ਕਲਗੀਧਰ ਨੇ ਅੰਮ੍ਰਿਤ ਪਾਇਆ, ਅੰਮ੍ਰਿਤ ਛਕਾਇਆ, ਤੇ ਉਹ ਕੇਸਾਂ 'ਚ ਪਾਇਆ, ਸਾਡੇ ਅੱਖਾਂ 'ਤੇ ਛਿੱਟੇ ਮਾਰੇ, ਸਾਡੇ ਮੂੰਹ 'ਚ ਪਾਇਆ, ਤੇ ਤਾਂ ਅਸੀਂ ਸਤਿਗੁਰ ਮੇਰਾ ਮਾਰਜ ਹੈ, ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰੇ ਕੀ ਵਡਿਆਈ ਪ੍ਰਗਟ ਭਈ ਹੈ ਸਭਨੀ ਥਾਈ।
ਪਰ ਲਾਸਟ
ਇਹ ਸਭ ਐਡੀ ਵੱਡੀ ਗੱਲ ਹੈ। ਇਸ ਕਰਕੇ ਸਾਨੂੰ ਮੇਰਾ ਖਿਆਲ ਹੈ ਮੈਂ ਨਿਹੰਗ ਸਿੰਘ ਵੀਰਾਂ ਨੂੰ ਵੀ ਜਾਂ ਦੂਜਿਆਂ ਨੂੰ ਵੀ, ਜਿਨ੍ਹਾਂ ਨੂੰ ਗੁਰਮਤਿ ਦੀ ਸੋਝੀ ਹੈ ਜਾਂ ਗੁਰਮਤਿ ਦਾ ਗਿਆਨ ਰੱਖਦੇ ਆ ਸਾਰੇ, ਉਹ ਵੀਰ ਇਹਨਾਂ ਗੱਲਾਂ ਤੋਂ ਪਰਹੇਜ਼ ਕਰਨ ਕਿ ਉਹ ਕਿਸੇ ਐਰੇ ਗੈਰੇ ਨੂੰ ਜੇ ਕੋਈ ਟੋਪੀ ਵੀ ਦਿੰਦਾ, ਸਾਨੂੰ ਉਹਦੇ ਨਾਲ ਕੀ ਮਤਲਬ ਹੈ। ਹੁਣ ਸਰਤਾਜ ਨੂੰ ਕਿਸੇ ਨੇ ਟੋਪੀ ਦੇ ਦਿੱਤੀ, ਕੋਈ ਹਿਮਾਚਲ ਦਿੰਦਾ, ਹੁਣ ਆਹ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਹੈ, ਉਹ ਕਦੇ ਪੰਜਾਬ 'ਚ ਆ ਜਾਂਦਾ, ਪੰਜਾਬ ਵਾਲੇ ਇੱਥੇ ਆ ਜਿਹੜਾ ਅੱਜ ਕੱਲ੍ਹ ਲਾਣਾ ਸਾਰਾ ਅਕਾਲ ਤਖਤ 'ਤੇ ਤੁਰਿਆ ਫਿਰਦਾ, ਬਾਦਲ ਐਂਡ ਕੰਪਨੀ, ਇਹ ਸਾਰੀ ਉਹਦੇ ਦਸਤਾਰਾਂ ਬੰਨ੍ਹਦੀ ਰਹੀ ਹੈ ਮੋਦੀ ਦੇ, ਕਦੇ ਕਿਸੇ ਦੇ ਬੰਨ੍ਹਤੀ, ਕਦੇ ਕਿਸੇ ਡਾਕਟਰ ਮਨਮੋਹਨ ਸਿੰਘ ਨੇ ਕਿਸੇ ਨੇ ਦਸਤਾਰ ਬੰਨ੍ਹੀ ਹੈ? ਤੇ ਡਾਕਟਰ ਮਨਮੋਹਨ ਸਿੰਘ ਜਿੱਥੇ ਵੀ ਗਿਆ ਦਸਤਾਰ ਬੰਨ੍ਹ ਕੇ ਗਿਆ, ਉਹਨੇ ਆਪਣੀ ਦਸਤਾਰ ਦੀ ਲਾਜ ਰੱਖੀ। ਉਹ ਕਿਸੇ ਇਹੋ ਜਿਹੀ ਜਗ੍ਹਾ ਨਹੀਂ ਗਿਆ ਜਿੱਥੋਂ ਉਹਨੂੰ ਦਸਤਾਰ ਧਾਰਨੀ ਪਵੇ, ਉਹ ਕਿਤੇ ਗਿਆ ਹੀ ਨਹੀਂ ਇਹੋ ਜਿਹੀ ਜਗ੍ਹਾ। ਉਹ ਕਹਿੰਦਾ ਠੀਕ ਹੈ ਜਿੱਥੇ ਮੈਂ ਜਾਣਾ। ਅੱਜ ਕੱਲ੍ਹ ਵਰਲਡ 'ਚ ਉਹਦਾ ਨਾਂ ਆ ਇੱਕ ਨੰਬਰ 'ਤੇ ਡਾਕਟਰ ਮਨਮੋਹਨ ਸਿੰਘ ਦਾ। ਹੁਣ ਗੱਲ ਇਹ ਹੈ ਕਿ ਜਿਹੜਾ ਪ੍ਰਾਈਮ ਮਿਨਿਸਟਰ ਜਾਂ ਕੋਈ ਵੀ ਇਹ ਜਿੱਥੇ ਜਾਂਦੇ ਨੇ, ਹਿਮਾਚਲ ਜਾਂਦੇ ਹਿਮਾਚਲ ਵਾਲੀ ਪੱਗ ਬੰਨ੍ਹ ਲੈਂਦੇ, ਉੱਥੋਂ ਦੀ ਟੋਪੀ ਪਾ ਲੈਂਦੇ, ਰਾਜਸਥਾਨ ਜਾਣਗੇ ਤਾਂ ਰਾਜਸਥਾਨ ਵਾਲੇ ਦੀ ਪੱਗ ਬੰਨ੍ਹ ਲੈਣਗੇ, ਗੰਗਾ ਨਗਰ ਆਪਣੇ ਉਹਦੇ 'ਚ ਜੈਪੁਰ ਜਾਣਗੇ ਤਾਂ ਆਪਣੇ ਜੈਪੁਰ ਰਾਜਸਥਾਨੀ ਪੱਗ ਬੰਨ੍ਹ ਲੈਣਗੇ। ਉਹ ਤੋਂ ਬਾਅਦ ਜੇ ਮੱਧ ਪ੍ਰਦੇਸ਼ ਜਾਣਗੇ, ਉੱਥੋਂ ਵਾਲੀ ਪੱਗ ਬੰਨ੍ਹ ਲੈਣਗੇ, ਉੱਤਰਾਖੰਡ ਵਾਲੀ ਉੱਤਰਾਖੰਡ 'ਚ ਬੰਨ੍ਹ ਲੈਣਗੇ। ਇਹ ਦੇਖੋ, ਇਹ ਭੇਡ ਚਾਲ ਨਹੀਂ ਰੱਖਣੀ ਚਾਹੀਦੀ। ਸਾਡੇ ਮਨ 'ਚ ਸਾਡੀ ਆਪਣੀ ਸਿੱਖੀ ਹੈ, ਸਾਨੂੰ ਉਹਨਾਂ ਲੋਕਾਂ ਲਈ ਪਿਆਰ ਹੋਣਾ ਚਾਹੀਦਾ। ਤੇ ਕਲਗੀਧਰ ਨੇ ਤਾਂ ਸਾਨੂੰ ਦਸਤਾਰ ਬੰਨ੍ਹ ਕੇ ਉਵੇਂ ਦੀ ਉਵੇਂ ਤਾਂ ਹਜ਼ੂਰ ਸਾਹਿਬ ਤੱਕ ਗਏ ਨੇ, ਦੂਜੀਆਂ ਸਟੇਟਾਂ 'ਚ ਗਏ ਨੇ। ਇਹਦਾ ਮਤਲਬ ਕਿ ਉਹ ਉੱਥੋਂ ਦੀਆਂ ਪੱਗਾਂ ਉਹਨਾਂ ਨੇ ਉੱਥੋਂ ਦੀ ਬੰਨ੍ਹ ਲਈਆਂ ਸੀ। ਉਹਨਾਂ ਨੇ ਉਹੀ ਦਸਤਾਰ ਰੱਖੀ ਜਿਹੜੀ ਉਹਨਾਂ ਦੇ ਨੀਲੀ ਜਾਂ ਪੀਲੀ ਜਾਂ ਉਹਨਾਂ ਦੀ ਚੱਲਦੀ ਹੈ, ਮਤਲਬ ਜਿਹਨੂੰ ਆਪਾਂ ਕਹਿੰਦੇ ਆ ਮਸਟਰਡ ਕਲਰ, ਜਿਹਨੂੰ ਸੋਨੇ ਰੰਗਾ ਕਹਿੰਦੇ, ਉਹਨਾਂ ਦੇ ਪੱਗਾਂ ਬੰਨੀਆਂ ਹੁੰਦੀਆਂ ਸੀ ਜਾਂ ਨੀਲੀ ਬੰਨੀ ਹੁੰਦੀ ਸੀ ਕਿ ਉਹ ਖਾਲਸੇ ਦਾ ਰੂਪ ਸੀ, ਤੇ ਉਹੀ ਉਹ ਸਜਾਉਂਦੇ ਰਹੇ ਆ। ਭਾਈ ਦਇਆ ਸਿੰਘ ਉਹਨੀ ਕਿੰਨੀ ਦੇਰ ਮਹਾਰਾਸ਼ਟਰ ਰਹੇ ਆ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਉਹਨੀ, ਉਹ ਦੋਨੇ ਉੱਥੇ ਉਹੀ ਦਸਤਾਰਾਂ ਸਜਾਉਂਦੇ ਰਹੇ ਆ। ਇਹਦਾ ਮਤਲਬ ਉਹਨਾਂ ਨੇ ਮਹਾਰਾਸ਼ਟਰ ਵਾਲੀਆਂ ਪੱਗਾਂ ਥੋੜ੍ਹੀ ਬੰਨਣੀਆਂ ਕਰਤੀਆਂ ਤੇ ਸ਼ੁਰੂ। ਇਸ ਕਰਕੇ ਸਾਨੂੰ ਇਹ ਮੈਂ ਜਿਹੜੇ ਗੁਰਮਤਿ ਦੇ ਧਾਰਨੀ ਆ, ਵੀਰ ਨਿਹੰਗ ਸਿੰਘ ਹੈ ਜਾਂ ਹੋਰ ਜਥੇਬੰਦੀਆਂ ਵਾਲੇ ਆ, ਉਹਨਾਂ ਨੂੰ ਇਹ ਥੋੜ੍ਹਾ ਜਿਹਾ ਦੇਖ ਲੈਣਾ ਚਾਹੀਦਾ ਵੀ ਜਿਹੜਾ ਸਾਡੇ ਗੁਰੂ ਦੇ ਵਿਰੁੱਧ ਬੋਲਦਾ ਜਾਂ ਕੋਈ ਗੱਲ ਦਾ, ਉਹਨੂੰ ਸਬਕ ਸਿਖਾਓ। ਜਿਹੜੇ ਇਹੋ ਜਿਹੇ ਮਸਲੇ ਆ, ਜਾਂ ਹੁਣ ਕਿਸੇ ਨੇ ਸਤਿੰਦਰ ਸਰਤਾਜ ਦੇ ਪੱਗ ਰੱਖਤੀ ਜਾਂ ਕਿਸੇ ਹੋਰ ਸੀਐਮ ਦੇ ਸਿਰ 'ਤੇ ਰੱਖਤੀ ਜਾਂ ਕਿਸੇ ਟੋਪੀ ਰੱਖਤੀ, ਸਾਨੂੰ ਇਹਦਾ ਮਤਲਬ ਨਹੀਂ, ਕਿਉਂਕਿ ਇਸ ਵੇਲੇ ਪੰਜਾਬ ਦਾ ਸੀਐਮ ਸਿੱਖਾਂ ਦਾ ਮੁੰਡਾ ਨਹੀਂ ਹੈਗਾ, ਉਹ ਜੱਟਾਂ ਦਾ ਮੁੰਡਾ ਹੋ ਸਕਦਾ, ਕਿਉਂਕਿ ਇੱਕ ਕਬੀਲਾ, ਉਹ ਕਬੀਲੇ ਦਾ ਇੱਕ ਤਾਂ ਹੋ ਸਕਦਾ, ਕਿਸੇ ਕਿਸੇ ਲਾਣੇਦਾਰ ਦਾ ਵਧੀਆ ਦਾ ਮੁੰਡਾ ਹੋ ਸਕਦਾ, ਲੇਕਿਨ ਉਹ ਕੋਈ ਸਿੱਖਾਂ ਦਾ ਨੁਮਾਇੰਦਾ ਨਹੀਂ। ਸਿੱਖਾਂ ਦੇ ਨੁਮਾਇੰਦੇ ਪਹਿਲਾਂ ਰਹੇ ਹੈ। ਅਸੀਂ ਸਿੱਖਾਂ ਦੇ ਨੁਮਾਇੰਦੇ ਜਿਹਨਾਂ ਦੇ ਦਾੜ੍ਹੀ ਕੇਸ ਰੱਖੇ ਸੀ, ਉਹ ਆਪਣੀਆਂ ਦਸਤਾਰਾਂ ਸਜਾਉਂਦੇ ਰਹੇ ਹੈ। ਉਹਨਾਂ ਨੇ ਕਦੇ ਇਹੋ ਜਿਹੀ ਗੱਲਾਂ ਕੀਤੀਆਂ ਨਹੀਂ। ਅਮਰਿੰਦਰ ਸਿੰਘ ਪੱਗ ਬੰਨ੍ਹਦਾ ਰਿਹਾ, ਪ੍ਰਕਾਸ਼ ਸਿੰਘ ਬਾਦਲ ਪੱਗ ਬੰਨ੍ਹਦੇ ਰਹੇ ਹੈ। ਉਦੋਂ ਬਾਅਦ ਗਿਆਨੀ ਜੈਲ ਸਿੰਘ ਦੇ ਦਸਤਾਰ ਸਜਾਈ ਹੁੰਦੀ ਸੀ, ਈਵਨ ਪ੍ਰਤਾਪ ਸਿੰਘ ਕੈਰੋਂ ਦੇ ਸਜਾਈ ਹੁੰਦੀ ਸੀ। ਉਹ ਤੋਂ ਬਾਅਦ ਦਰਬਾਰਾ ਸਿੰਘ ਜਾਂ ਹੋਰ ਵੀ ਜਿਹੜੇ ਕਿੰਨੇ ਸੀਐਮ, ਸਰਜੀਤ ਸਿੰਘ ਬਰਨਾਲਾ ਉਹਨੀ ਜਾਂ ਜਿੰਨੇ ਰਹੇ ਨੇ, ਉਹ ਤਕਰੀਬਨ ਬਹੁਤੇ ਕੇਸਾਂ ਧਾਰੀ ਰਹੇ ਆ। ਈਵਨ ਮੇਰਾ ਖਿਆਲ ਹੈ ਵੀ ਕੇਸ ਤਾਂ ਮੈਨੂੰ ਜਿੱਥੋਂ ਤੱਕ ਲੱਗਦੀ ਹੈ ਕਿ ਸ਼ਾਇਦ ਕਦੇ ਬੀਬੀ ਭੱਠਲ ਵੀ ਸੀਐਮ 3-4 ਮਹੀਨੇ ਰਹੀ ਹੈ, ਸ਼ਾਇਦ ਕੇਸ ਉਹਨਾਂ ਵੀ ਨਹੀਂ ਸੀ ਕੱਟੇ ਹੋਏ, ਉਹਦੇ ਵੀ ਰੱਖੇ ਹੋਏ ਸੀ, ਮੈਂ ਅੱਜ ਤੱਕ ਉਹਨੂੰ ਦੇਖਦਾ। ਚਲੋ ਉਹਨਾਂ ਰੰਗੇ ਹੋਣਗੇ, ਉਹ ਵੱਖਰੀ ਗੱਲ ਹੈ, ਪਰ ਮੈਂ ਉਹਦੇ ਕੱਟੇ ਤਾਂ ਦੇਖੇ ਨਹੀਂ ਕਦੇ। ਪਰ ਇਹ ਗੱਲ ਹੈ ਜ਼ਰੂਰ ਹੈ ਵੀ ਉਹਨਾਂ ਦੇ ਕੇਸ ਹੈਗੇ ਸੀ ਤੇ ਕੇਸਾਂ ਵਾਲਿਆਂ ਦੀ ਗੱਲ ਕਰਨੀ ਚਾਹੀਦੀ ਹੈ। ਜਦੋਂ ਅੰਮ੍ਰਿਤਧਾਰੀਆਂ ਸਿੱਖਾਂ ਦੀ ਗੱਲ ਚੱਲਦੀ ਹੈ ਤੇ ਫਿਰ ਤਾਂ ਸਾਨੂੰ ਦੁੱਖ ਲੱਗਦਾ, ਫਿਰ ਤਾਂ ਅਸੀਂ ਉਹ ਮਸਲਾ ਅਕਾਲ ਤਖਤ ਤੇ ਲੈ ਕੇ ਜਾਂਦੇ। ਪਰ ਜੇ ਜਿਨ੍ਹਾਂ ਨੇ ਕੱਟੇ ਹੀ, ਸਾਨੂੰ ਇਹਨਾਂ ਦਾ ਮਸਲਾ, ਇਹਨਾਂ ਦਾ ਵਿਰੋਧ ਸਾਨੂੰ ਕਰਨਾ ਨਹੀਂ ਚਾਹੀਦਾ ਹੈਗਾ।
ਇਹਨਾਂ ਦੇ ਵਿਰੋਧ ਸਾਨੂੰ ਬਾਅਦ ਵਿਚਾਰ 'ਚ ਨਹੀਂ ਪੈਣਾ ਚਾਹੀਦਾ।
ਇਹ ਐਵੇਂ ਹੀ ਉਹਨਾਂ ਨੂੰ ਵੀ ਅਸੀਂ ਉਹਨਾਂ ਦੀ ਵੀਡੀਓ ਬਣਾਵਾਂਗੇ, ਉਹਨਾਂ ਤੇ ਗੱਲ ਕਰਾਂਗੇ, ਫਿਰ ਉਹਨਾਂ ਦੀ ਵੀ ਵੱਡੇ ਉਹਨਾਂ ਲਈ ਇਸ਼ੂ ਹੋ ਜਾਂਦਾ ਬਲਬਲ ਹੈ। ਜਿਵੇਂ ਹੁਣ ਕੰਗਣਾ ਰਣੌਤ ਸੀ, ਉਹਨੇ ਐਮਰਜੈਂਸੀ ਤੇ ਫਿਲਮ ਬਣਾਈ, ਕੀ ਕਰਿਆ ਉਹਨੇ? ਸਿਰਫ ਉਹਨੂੰ ਇਹ ਸੀ ਵੀ ਮੈਂ ਪਬਲਿਸਿਟੀ ਲੈ ਲਾਂ। ਹੁਣ ਇਹੀ ਗੱਲ ਦਿਲਜੀਤ ਦੋਸਾਂਝ ਵਾਲੀ ਫਿਲਮ ਤੇ ਹੋ ਰਹੀ ਹੈ, ਜਿਹੜੀ ਉਹਨੇ ਖਾਲੜੇ ਵਾਲੀ ਬਣਾਈ ਹੈ। ਉਹਦਾ ਰੌਲਾ ਵੀ ਇਹੀ ਹੈ, ਕਹਿੰਦੇ ਜੀ ਪਹਿਲਾਂ ਉਹਦੇ ਤੇ ਪਤਾ ਨਹੀਂ
ਕੱਟ ਬਹੁਤ ਸੀ ਲਾਤੇ।
60 ਕੱਟ ਲਾਏ ਜੀ, 60 65 ਤੋਂ ਬਾਅਦ 95 ਲਾ ਤੇ ਹੁਣ 120 ਤੇ ਪਹੁੰਚ ਗਏ। ਹੁਣ ਸ਼ਾਇਦ ਮੇਰੇ ਖਿਆਲ ਅੱਧੀ ਹੋ ਰਹਿ ਜੂਗੀ ਫਿਰ ਫਿਲਮ। ਸਾਨੂੰ ਹੁਣ ਅਸੀਂ ਐਵੇਂ ਉਹ, ਹਾਲਾਂਕਿ ਖਾਲੜੇ ਨੂੰ ਮੈਂ ਪਰਸਨਲ ਜਾਣਦਾ, ਪਰਸਨਲ ਮੈਂ ਉਹਨਾਂ ਨੂੰ ਮਿਲਿਆ ਹੋਇਆ, ਅਸੀਂ ਸਾਡੇ ਬੈਠ ਕੇ ਉਹਨਾਂ ਨਾਲ ਗੱਲਾਂ ਕਰੀਆਂ, ਹਿਊਮਨ ਰਾਈਟਸ ਉਹਨਾਂ ਨੇ ਕੰਮ ਕਰਿਆ, ਅਸੀਂ ਵੀ ਹਿਊਮਨ ਰਾਈਟਸ 'ਚ ਉਹਨਾਂ ਨੂੰ ਗੱਲਾਂ ਦੱਸੀਆਂ ਕਿ ਸਾਡੇ ਨਾਲ ਆਹ ਜ਼ਿਆਦਤੀ ਹੋਈ ਹੈ। ਜ਼ਿਆਦਤੀ ਤਾਂ ਸਾਡੇ ਨਾਲ ਜੇਲ੍ਹਾਂ ਤਾਂ ਅਸੀਂ ਕੱਟੀਆਂ ਨਾ, ਕੁੱਟ ਅਸੀਂ ਕਦੇ ਥਾਣਿਆਂ 'ਚ ਅਸੀਂ ਮਤਲਬ ਬੇਪਤ ਹੋਏ ਤੇ ਉਹ ਸਾਡੇ ਪਰਿਵਾਰ ਹੋਏ। ਅਸੀਂ ਉਹਨਾਂ ਦੀ ਗੱਲਾਂ ਉਹਨਾਂ ਨੂੰ ਦੱਸੀਆਂ, ਉਹ ਅੱਗੇ ਲੈ ਕੇ ਗਏ। ਤੇ ਹੁਣ ਖਾਲੜੇ ਤੇ ਫਿਲਮ ਦਾ ਕੀ ਮਤਲਬ ਹੈ?
ਕੀ ਅਸੀਂ ਚਮਕੌਰ ਦੀ ਗੜ੍ਹੀ ਦੀ ਜੰਗ ਦੀ ਵੀ ਸਾਹਿਬਜ਼ਾਦਾ ਅਜੀਤ ਸਿੰਘ ਐਦਾਂ ਸ਼ਹੀਦ ਹੋ ਰਿਹਾ ਸੀ, ਕੀ ਸਾਡੇ ਤਾਂ ਸਪਿਰਿਟ ਉਹ ਵੈਸੇ ਹੀ ਕੰਮ ਕਰ ਰਹੀ ਹੈ?
ਉਹ ਤੇ ਫਿਲਮ ਬਣਾਉਣ ਦੀ ਤਾਂ ਲੋੜ ਹੀ ਨਹੀਂ।
ਉਹ ਤਾਂ ਫਿਲਮ ਬਣਾਉਣ ਦੀ ਸਾਨੂੰ ਲੋੜ ਹੀ ਨਹੀਂ, ਸਾਨੂੰ ਛੋਟੇ ਸਾਹਿਬਜ਼ਾਦਿਆਂ 'ਤੇ ਫਿਲਮ ਬਣਾਉਣ ਦੀ ਲੋੜ ਨਹੀਂ, ਗੁਰੂ ਨਾਨਕ ਦੇਵ ਪਾਤਸ਼ਾਹ 'ਤੇ ਫਿਲਮ ਬਣਾਉਣ ਦੀ ਲੋੜ ਨਹੀਂ, ਜਾਂ ਕਿਸੇ ਹੋਰ 'ਤੇ ਗੁਰੂ 'ਤੇ ਜਾਂ ਕਿਸੇ ਭਾਈ ਤਾਰੂ ਸਿੰਘ ਦੀਆਂ ਜਿਹੜੀਆਂ ਖੋਪਰੀਆਂ ਦੀਆਂ ਇਹ ਉਹਦੀ ਖੋਪਰੀ ਲਾਹੁਣ ਦੀ ਆ ਬਣ ਰਹੀਆਂ ਫਿਲਮਾਂ, ਮੇਰਾ ਖਿਆਲ ਹੈ ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ। ਸਿੱਖ ਪੰਥ ਨੂੰ ਨਹੀਂ ਬਣਾਉਣੀਆਂ ਚਾਹੀਦੀਆਂ। ਅਕਾਲ ਤਖਤ ਨੂੰ ਠੋਕ ਕੇ ਜਵਾਬ ਦੇਣਾ ਚਾਹੀਦਾ। ਸ਼੍ਰੋਮਣੀ ਕਮੇਟੀ ਨੇ ਬਹੁਤ ਵਾਰ ਇਹਨਾਂ ਗੱਲਾਂ 'ਤੇ ਬਿਆਨਬਾਜ਼ੀ ਵੀ ਕਰ ਦਿੱਤੀ ਹੈ, ਪਰ ਇਹ ਮੇਰੇ ਖਿਆਲ ਬੈਨ ਹੀ ਲੱਗ ਗਿਆ। ਉਹਨਾਂ ਦਾ ਮਤਾ ਵੀ ਪਾਸ ਹੋਇਆ ਵਾ, ਉਹਨਾਂ ਨੇ ਆਪਦੀ ਐਗਜ਼ੈਕਟਿਵ ਵਿੱਚ ਵੀ ਪਾਸ ਕਰ ਲਿਆ, ਸ਼ਾਇਦ ਇਜਲਾਸ 'ਚ ਵੀ ਪਾਸ ਕਰਿਆ ਹੋਇਆ ਕਿ ਅੱਗੇ ਨੂੰ ਆਉਣ ਵਾਲੇ ਸਮਾਂ 'ਚ ਫਿਲਮਾਂ ਦਾ ਸੀ ਕਿ ਸਿੱਖ ਫਿਲਮਾਂ ਨਾਲ ਪ੍ਰਚਾਰ ਹੋ ਰਿਹਾ। ਗੁਰੂ ਨਾਨਕ ਦੇਵ ਪਾਤਸ਼ਾਹ ਜਦੋਂ ਉਹ ਇੰਨੀਆਂ ਚਾਰ ਉਦਾਸੀਆਂ ਕੀਤੀਆਂ ਉਹਨਾਂ ਨੇ, ਹਜ਼ਾਰਾਂ ਕਿਲੋਮੀਟਰ ਦਾ ਉਹਨਾਂ ਨੇ ਸਫ਼ਰ ਕੀਤਾ, ਕਿ ਉਹ ਉਹਦਾ ਮਤਲਬ ਫਿਲਮਾਂ 'ਤੇ ਚੱਲ ਰਹੇ ਸੀ? ਉਹ ਸਿਰਫ ਗੱਲ ਕਰ ਰਹੇ ਸੀ ਨਾ, ਗੱਲ 'ਤੇ ਚੱਲਦੀ ਸੀ। ਕਲਗੀਧਰ ਪਾਤਸ਼ਾਹ ਨੇ ਕਿੰਨਾ ਸਫ਼ਰ ਕੀਤਾ।
ਹਾਂ, ਵਿਚਾਰਾਂ ਦੇ ਨਾਲ ਹੋਣਾ ਚਾਹੀਦਾ ਹੈ।
ਗੱਲ ਤਾਂ ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਵਗਣ ਚੱਲੀਏ। ਵਿਚਾਰਾਂ ਦੀ ਤੇ ਗੁਣਾਂ ਦੀ ਸਾਂਝ ਹੁੰਦੀ ਹੈ, ਕਦੇ ਅਵਗੁਣਾਂ ਦੀ ਵਿਚਾਰ ਨਹੀਂ ਹੁੰਦੇ। ਅਵਗੁਣਾਂ ਦੇ ਨਾਲ ਕੋਈ ਸਾਂਝ ਨਹੀਂ ਹੁੰਦੀ ਕਦੇ ਵੀ, ਗੁਣਾਂ ਦੀ ਸਾਂਝ ਹੁੰਦੀ ਹੈ।
ਬਿਲਕੁਲ।
ਤੇ ਗੁਣਾਂ ਨੂੰ ਅਪਣਾਓ, ਅਵਗੁਣਾਂ ਨੂੰ ਛੱਡੋ। ਅਸੀਂ ਹੁਣ ਅੱਜ ਕੱਲ੍ਹ ਗੱਲ ਇਹ ਆ ਗਈ ਕਿ ਅਸੀਂ ਹਰੇਕ ਗੱਲ 'ਤੇ ਹੀ ਕਿੰਤੂ ਪਰੰਤੂ ਕਰਨ ਲੱਗ ਗਏ, ਕਿਉਂਕਿ ਅਸੀਂ ਕਿਤਾਬਾਂ ਪੜ੍ਹਨ ਲੱਗ ਗਏ। ਕਿਤਾਬਾਂ 'ਚ ਕੁਛ ਨਹੀਂ ਲਿਖਿਆ ਹੁੰਦਾ। ਜਦੋਂ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹਦੇ, ਗੁਰੂ ਗ੍ਰੰਥ ਸਾਹਿਬ ਦੇ ਗੁਰੂ ਦੇ ਉਪਦੇਸ਼ ਨਹੀਂ ਸੁਣਦੇ, ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜੀਵਨ ਨਹੀਂ ਸੁਣਦੇ, ਦਸਾਂ ਗੁਰੂਆਂ ਦਾ ਜੀਵਨ ਨਹੀਂ ਸੁਣਦੇ, ਉਹਨਾਂ ਦਾ ਜੀਵਨ ਇੱਕ ਵੱਖਰਾ ਸੂਰਜ ਪ੍ਰਕਾਸ਼ ਗ੍ਰੰਥ 'ਚ ਪਿਆ, ਗੁਰੂ ਸੋਭਾ 'ਚ ਪਿਆ ਤੇ ਤਵਾਰੀਖ ਗੁਰੂ ਖਾਲਸਾ 'ਚ ਵੀ ਪਿਆ। ਬਹੁਤ ਕੁਝ ਸਿੱਖਾਂ ਦਾ ਉਹਨਾਂ 'ਚ ਹੈ, ਉਹ ਸਾਨੂੰ ਸਿੱਖਣੀਆਂ ਚਾਹੀਦੀਆਂ।
ਬਿਲਕੁਲ।
ਉਹਦੇ 'ਚ ਪੜ੍ਹੋ, ਉਹ ਪੜ੍ਹ ਕੇ ਸਾਨੂੰ ਤਾਂ ਹੀ ਭਾਈ ਸ਼ਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਦੀ ਚਰਖੜੀਆਂ 'ਤੇ ਚੜ੍ਹਨ ਦਾ ਪਤਾ ਲੱਗੂਗਾ, ਭਾਈ ਤਾਰੂ ਸਿੰਘ ਦਾ ਪਤਾ ਲੱਗੂਗਾ, ਸੁੱਖਾ ਸਿੰਘ ਮਤਾਬ ਸਿੰਘ ਦਾ ਪਤਾ ਲੱਗੂਗਾ। ਤੇ ਆਉਣ ਵਾਲੇ ਸਮੇਂ 'ਚ ਹੁਣ ਜਿਵੇਂ ਆਪਾਂ ਸੁੱਖੇ ਜਿੰਦੇ ਨੂੰ ਯਾਦ ਕਰਦੇ ਹਾਂ, ਸ਼ਹੀਦ ਬੇਅੰਤ ਸਿੰਘ ਸਤਵੰਤ ਸਿੰਘ ਨੂੰ ਯਾਦ ਕਰਦੇ ਹਾਂ, ਤੇ ਉਹਨਾਂ ਨੂੰ ਵੀ ਤਾਂ ਹੀ ਯਾਦ ਕਰਾਂਗੇ ਆਪਾਂ ਸਾਰਿਆਂ ਨੂੰ।
ਬਿਲਕੁਲ ਸਹੀ ਗੱਲ ਹੈ। ਤੇ
ਇਹ ਗੱਲਾਂ ਇੱਦਾਂ ਆ। ਸੋ ਮੈਂ ਇਹ ਵੀ ਨਾਲ ਅਪੀਲ ਕਰਦਾ ਕਿ ਇਹਨਾਂ ਮਸਲਿਆਂ 'ਤੇ ਸਾਨੂੰ ਵਿਚਾਰਨਾ ਚਾਹੀਦਾ, ਨਿਹੰਗ ਸਿੰਘਾਂ ਨੂੰ ਵੀ, ਦੂਜੇ ਜਥੇਬੰਦੀਆਂ ਨੂੰ ਵੀ, ਕਿ ਅਸੀਂ ਐਵੇਂ ਕਿਸੇ ਨਾਲ ਖਾਮ ਖਾ ਤਾਂ ਜਾ ਕੇ ਪੰਗਾ ਨਾ ਲਈਏ, ਕਦੇ ਵੀ ਕੋਈ ਇਹੋ ਜਿਹੀ ਗੱਲ ਨਾ ਕਰੀਏ। ਥੋੜ੍ਹਾ ਜਿਹਾ ਇੱਦਾਂ ਚੱਲੀਏ ਕਿ ਸਾਨੂੰ ਦੇਖੀਏ ਕਿ ਉਹ ਬੰਦੇ ਗੁਰਮਤਿ ਮੰਨਣ ਵਾਲੇ। ਸੀਐਮ ਨਾਲ ਤਾਂ ਸਾਡੀ ਕਿਸੇ ਦੀ ਵੀ ਆੜੀ, ਤਾਂ ਇਹਦਾ ਮਤਲਬ ਕਲਗੀਧਰ ਪਾਤਸ਼ਾਹ ਦੀ ਬਹਾਦਰ ਸ਼ਾਹ ਨਾਲ ਦੋਸਤੀ ਤੀ, ਤੇ ਬਹਾਦਰ ਸ਼ਾਹ ਦੇ ਨਾਲ ਦੋਸਤੀ ਦੇ ਨਾਲ ਨਾਲ ਉਹਨਾਂ ਨੇ ਬੰਦਾ ਸਿੰਘ ਬਹਾਦਰ ਨੂੰ ਵੀ ਬਦਲਾ ਲੈਣ ਲਈ ਵਜੀਦੇ ਦਾ ਸਰਹੰਦ ਢਾਉਣ ਲਈ ਨਾਲ ਦੀ ਨਾਲੇ ਭੇਜਤਾ ਸੀ ਵੀ ਬਹਾਦਰ ਸ਼ਾਹ ਨੇ ਸਾਨੂੰ ਦੇਣਾ ਨਹੀਂ।
ਹੂੰ
ਇਸ ਕਰਕੇ ਸੀਐਮ ਆਪਣੀ ਜਗ੍ਹਾ, ਮੰਤਰੀ ਆਪਣੀ ਜਗ੍ਹਾ, ਠੀਕ ਹੈ, ਹਿੰਦੁਸਤਾਨ ਦਾ ਬਾਦਸ਼ਾਹ ਆਪਣੀ ਜਗ੍ਹਾ। ਸਿੱਖਾਂ ਦੀਆਂ ਜਿਹੜੀਆਂ ਰਹੁ ਰੀਤਾਂ ਆ, ਸਿੱਖਾਂ ਦੀਆਂ ਜਿਹੜੀਆਂ ਸਿਧਾਂਤ ਹੈ, ਗੁਰਮਤਿ ਦੇ ਸਿਧਾਂਤ ਹੈ, ਉਹ ਵੱਖਰੇ ਆ, ਉਹ ਉਹਨਾਂ ਨਾਲ ਮੇਲ ਨਹੀਂ ਖਾਣਗੇ। ਅਸੀਂ ਆਪਣੀਆਂ ਰੀਤਾਂ 'ਤੇ ਚੱਲਣਾ, ਉਹਨਾਂ ਨੇ ਆਪਣਾ। ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ। ਉਹਨਾਂ ਨੂੰ ਆਪਣਾ ਧਰਮ ਚੰਗਾ ਲੱਗਦਾ, ਸਾਨੂੰ ਆਪਣਾ ਚੰਗਾ ਲੱਗਦਾ। ਅਸੀਂ ਧਰਮ ਪਰ ਚੱਲਣਾ, ਪਰ ਧਰਮ ਦੇ ਕਾਰਨ ਅਸੀਂ ਦੂਜੇ ਨਾਲ ਕੋਈ ਵੈਰ ਵਿਰੋਧ ਨਹੀਂ ਕਰਦੇ। ਪਰ ਉਹਨਾਂ ਨੂੰ ਅਸੀਂ ਇਹ ਕਿੰਤੂ ਵੀ ਨਹੀਂ ਕਰਦੇ ਵੀ ਠੀਕ ਹੈ, ਕਿਸੇ ਨੇ ਕਿਸੇ ਨੂੰ ਦੇ ਦਿੱਤੀ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ।
ਹਾਂ, ਬਿਲਕੁਲ ਸਹੀ।
ਪਰ ਅੰਮ੍ਰਿਤਧਾਰੀ ਸਿੱਖ ਜਦੋਂ ਨੂੰ ਇਹੋ ਜਿਹੀ ਕੋਈ ਗੱਲ ਆਉਂਦੀ ਹੈ, ਫਿਰ ਇਤਰਾਜ਼ ਹੁੰਦਾ।
ਫਿਰ ਇਤਰਾਜ਼ ਹੋਣਾ ਚਾਹੀਦਾ।
ਸੋ ਇੰਨੀਆਂ ਮੈਂ ਆਪਣੀਆਂ ਗੱਲਾਂ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਗੱਲ ਇਹ ਸੁਖਜਿੰਦਰ ਜੀ ਹੋਰਾਂ ਦਾ ਕਹਿਣਾ ਕਿ ਆਖਰ ਮਸਲਾ ਉੱਥੇ ਬਣਨਾ ਚਾਹੀਦਾ ਹੈ ਜਿੱਥੇ ਐਕਚੁਅਲ 'ਚ ਲੱਗੇ। ਕਾਰਨ ਇਹ ਕਿ ਜਦੋਂ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਵਾਦ ਵਿਵਾਦ ਹੋਣੇ ਆ ਵੀ ਕਿਸੇ ਨੇ ਟੋਪੀ ਕਿਉਂ ਪਾ ਲਈ ਜੀ, ਕਿਸੇ ਨੇ ਦਸਤਾਰ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਟੋਪੀ ਕਿਉਂ ਪਾ ਲਈ, ਕਿਉਂਕਿ ਸਤਿੰਦਰ ਸਰਤਾਜ ਹੋਰਾਂ ਦਾ ਵੀ ਫੋਟੋ ਚੱਲਿਆ ਖਾਸਾ। ਆਮ ਤੌਰ ਤੇ ਟੋਪੀਆਂ ਨੂੰ ਲੈ ਕੇ ਅਸੀਂ ਮੇਲੇ ਵਗੈਰਾ ਤੇ ਵੀ ਅਸੀਂ ਦੇਖਦੇ ਹਾਂ ਵੀ ਜਿਸ ਤਰ੍ਹਾਂ ਦੇ ਨਾਲ ਕਈ ਵਾਰ ਵਾਦ ਵਿਵਾਦ ਹੋ ਜਾਂਦਾ ਹੈ। ਸਮਝਣ ਦੀ ਲੋੜ ਹੈ ਵੀ ਜਿਹੜਾ ਗੁਰੂ ਦਾ ਸਿੰਘ ਸਜਿਆ ਹੋਇਆ, ਜੇਕਰ ਉਹ ਕੋਈ ਗਲਤੀ ਕਰਦਾ ਤਾਂ ਉਹਦੇ ਤੇ ਇਤਰਾਜ਼ ਹੋਣਾ ਚਾਹੀਦਾ ਹੈ। ਜੇਕਰ ਕੋਈ ਗੁਰੂ ਨੂੰ ਬੁਰਾ ਆਖਦਾ ਉਹਦੇ ਤੇ ਵੀ ਇਤਰਾਜ਼ ਹੋਣਾ ਚਾਹੀਦਾ। ਪਰ ਗੱਲ ਇਹ ਹੈ ਵੀ ਜਿਹੜਾ ਆਖਰ ਸਾਬਤ ਸੂਰਤ ਸਿੱਖ ਹੈ ਹੀ ਨਹੀਂ, ਉਹਨੂੰ ਲੈ ਕੇ ਵਾਦ ਵਿਵਾਦਾਂ 'ਚ ਨਹੀਂ ਪੈਣਾ ਚਾਹੀਦਾ, ਕਿਉਂਕਿ ਉਹਨਾਂ ਦੇ ਨਾਲ ਸਾਡੀ ਕੋਈ ਰਹਿਤ ਮਰਿਆਦਾ ਨਹੀਂ ਜੁੜਦੀ। ਭਾਵੇਂ ਉਹ ਕਿਸੇ ਵੀ, ਜਿਵੇਂ ਇਹ ਕਹਿੰਦੇ ਨੇ ਜੱਟਾਂ ਨੂੰ ਲੈ ਕੇ ਕਿ ਕਿਸੇ ਵੀ ਕਬੀਲੇ ਦੇ ਵਿੱਚੋਂ ਹੋਵੇ, ਉਹ ਕਬੀਲੇ ਦੇ ਵਿੱਚੋਂ ਹੋ ਸਕਦਾ, ਪਰ ਗੁਰੂ ਦਾ ਸਿੰਘ ਉਦੋਂ ਹੀ ਸਜਦਾ ਜਦੋਂ ਆਖਰਕਾਰ ਉਹ ਅੰਮ੍ਰਿਤਧਾਰੀ ਹੋਵੇ ਤੇ ਦੂਜੇ ਪਾਸੇ ਉਹਦੇ ਕੇਸ ਹੋਣ, ਸਿੱਖੀ ਨੂੰ ਮੰਨਦਾ ਹੋਵੇ ਤੇ ਸਿੱਖੀ ਦੇ ਵਿੱਚ ਸਾਬਤ ਸੂਰਤ ਹੋਵੇ, ਫਿਰ ਵਾਦ ਵਿਵਾਦ ਕਰਨਾ ਬਣਦਾ। ਅਦਰਵਾਈਜ਼ ਬਾਕੀ ਚੀਜ਼ਾਂ ਨੂੰ ਲੈ ਕੇ ਵਾਦ ਵਿਵਾਦ ਕਰਕੇ ਸਿਰਫ ਇੱਕ ਚਰਚਾ ਛਿੜਦੀ ਹੈ, ਪਰ ਉਹਦੇ ਪ੍ਰਚਲਤਾ ਹੁੰਦੀ ਹੈ ਖੜੀ, ਕਿਉਂਕਿ ਕਈ ਬੰਦਿਆਂ ਨੂੰ ਲੱਗਦਾ ਵੀ ਸਾਡੀ ਸ਼ਾਇਦ ਸਾਡੇ ਤੇ ਕੋਈ ਗੱਲ ਹੋਊ, ਉਹਦੇ ਨਾਲ ਹੀ ਪ੍ਰਚਲਤਾ ਹੋ ਜੂ, ਜਿਵੇਂ ਕਿ ਕੰਗਨਾ ਰਣੌਤ ਦੀ ਉਦਾਹਰਨ ਇਹਨਾਂ ਨੇ ਦਿੱਤੀ। ਤਾਂ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ। ਹੁਣ ਹਰ ਇੱਕ ਚੀਜ਼ ਦੇ ਉੱਤੇ ਜਦੋਂ ਵਾਦ ਵਿਵਾਦ ਬਣਦਾ ਹੈ ਤਾਂ ਕਈ ਵਾਰ ਉਹਦੇ ਕਈ ਨੁਕਸਾਨੇ ਇਫੈਕਟ ਨੇ ਜਿਹੜੇ ਉਹ ਵੀ ਸਾਹਮਣੇ ਆਉਂਦੇ ਨੇ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.